ਕੱਲ੍ਹ ਨਾ ਐਸਐਸਪੀ ਬਠਿੰਡਾ ਦੇ ਵੱਲੋਂ ਪੂਰੀ ਸਟੋਰੀ ਆ ਜਿਹੜੀ ਉਹ ਸੁਣਾਈ ਗਈ ਆ ਕਿ ਕਿਸ ਤਰ੍ਹਾਂ ਜਿਹੜਾ ਕਮਲ ਨੂੰ ਇੱਥੇ ਲੈ ਕੇ ਆਂਦਾ ਗਿਆ, ਕੌਣ ਲੈਣ ਗਿਆ, ਕਿਵੇਂ ਗਏ। ਤਾਂ ਉਹ ਸਟੋਰੀ ਦੇ ਵਿੱਚ ਕੋਈ ਜਿਹੜੇ ਕੜੀਆਂ ਨੇ ਉਹ ਰਹਿੰਦੀਆਂ ਨੇ ਜਾਂ ਕਿਵੇਂ, ਕਿਸ ਹਿਸਾਬ ਨਾਲ ਉਹ ਸਟੋਰੀ ਬਣਾਈ ਗਈ?
ਐਸਐਸਪੀ ਸਾਹਿਬ ਨੇ ਜੇ ਕੋਈ ਪ੍ਰੈਸ ਕਾਨਫਰੰਸ ਕੀਤੀ ਹੈ, ਕੋਈ ਸਟੋਰੀ ਉਹਨਾਂ ਦੀ ਹੈਗੀ ਹੈ, ਤਾਂ ਉਹਦੇ ਤੇ ਮੈਂ ਕੋਈ ਕਿੰਤੂ ਪਰੰਤੂ ਨਹੀਂ ਕਰਨਾ, ਕਿਉਂਕਿ ਪੁਲਿਸ ਦੀ ਆਪਣੀ ਸਟੋਰੀ ਹੈ, ਅਸੀਂ ਆਪ ਦੇਖਣਾ। ਹੁਣ ਜਿੱਥੋਂ ਤੱਕ ਸਵਾਲ ਇਸ ਕਤਲ ਦਾ ਹੈ, ਰੌਲਾ ਪੈ ਗਿਆ ਜੀ ਮਹਿਰੋਂ ਨੇ ਕਤਲ ਕਰਤਾ, ਕਤਲ ਕਰਤਾ। ਭਾਈ ਸਾਹਿਬ, ਦੇਖਣਾ ਸੀ ਇਹਦੇ 'ਚ ਇਹ ਹੈ ਕਿ ਇਸ ਘਟਨਾ ਤੋਂ ਪਹਿਲਾਂ ਕਿ ਉਹ ਕਿਹੜੇ ਸਰਕਮਸਟੈਂਸ ਬਣੇ, ਉਹ ਕਿਹੜੀਆਂ ਘਟਨਾਵਾਂ ਹੋਈਆਂ ਜਿੱਥੇ ਇਹ ਮਾਮਲਾ 'ਚ ਪਹੁੰਚਿਆ। ਬੀਬਾ ਜੀ ਆਪਣੇ ਧਰਮ 'ਚ ਰਹਿੰਦੇ, ਕੰਚਨ ਦੇਵੀ ਤੋਂ Kamal kaur ਬਣ ਗਏ। ਔਰ ਜੇ ਸਿੱਖ ਧਰਮ ਦੇ ਵਿੱਚ ਆਏ ਹੋ ਤਾਂ ਜਿੱਥੇ ਸਿੱਖ ਧਰਮ ਦੇ ਵਿੱਚ ਮੋਸਟ welcome, ਅਸੀਂ ਕਿਸੇ ਨੂੰ ਮਨਾ ਨਹੀਂ ਕਰਦੇ ਬਿਲਕੁਲ। ਧਰਮ ਤੁਸੀਂ ਭਾਵੇਂ ਕੋਈ ਵੀ ਹਿੰਦੂ ਧਰਮ ਵੀ ਅਡਾਪਟ ਕਰ ਸਕਦੇ ਆ, ਕ੍ਰਿਸਚਨ ਵੀ ਕਰ ਸਕਦੇ ਆ, ਅਸੀਂ ਕੋਈ ਵੀ ਧਰਮ ਵੀਰ ਜੀ ਅਡਾਪਟ ਆਪਾਂ ਕਰ ਸਕਦੇ ਹਾਂ, ਬਟ ਉਹਦੇ ਨਾਲ ਨਾਲ ਉਸ ਧਰਮ ਦਾ ਕੋਈ ਡੈਕੋਰਮ ਹੈ, ਉਸ ਧਰਮ ਦੇ ਕੁਝ ਅਸੂਲ ਨੇ, ਕੁਝ ਡਿਸਿਪਲਿਨ ਹੋਏਗਾ, you have to follow, ਤੁਹਾਨੂੰ ਉਹ ਚੀਜ਼ਾਂ ਫੋਲੋ ਕਰਨੀਆਂ ਪੈਣਗੀਆਂ। ਕਿਸੇ ਧਰਮ ਦੀ ਦੂਜੇ ਦੇ ਧਰਮ ਦੀ ਆੜ ਲੈ ਕੇ ਆਪਾਂ ਜੇਕਰ ਕੁਝ ਕਰਦੇ ਹਾਂ ਤਾਂ ਮੈਂ ਇਸ ਚੀਜ਼ ਨੂੰ ਕਦੇ ਵੀ ਜਿਹੜੀ ਇਹਨੂੰ ਐਪਰੀਸ਼ੀਏਟ ਨਹੀਂ ਕਰਾਂਗੇ। ਸੋ ਇਸ ਕੇਸ ਦੇ ਵਿੱਚ ਵੀ ਜਿਹੜਾ ਹੈਗਾ ਪੱਤਰਕਾਰ ਸਾਹਿਬ, ਇਦਾਂ ਹੀ ਹੋਇਆ। ਪੁਲਿਸ ਆਪਣਾ ਕੰਮ ਕਰੇ, ਪੁਲਿਸ ਦੀ ਜਿਹੜੀ ਤਫਤੀਸ਼ ਹੈ, ਜਿਹੜੀ ਇਨਵੈਸਟੀਗੇਸ਼ਨ ਹੈ, ਮੈਂ ਇਹ ਕਹੂੰਗਾ ਕਿ ਫੇਅਰ ਤੇ ਟਰਾਂਸਪੇਰੈਂਟ ਹੋਵੇ। ਆਪਾਂ ਥੋਪੀਏ ਨਾ, ਆਪਾਂ ਪਲਾਂਟ ਨਾ ਕਰੀਏ ਕਿਸੇ ਚੀਜ਼ ਨੂੰ। ਜੋ ਦੁੱਧ ਦਾ ਦੁੱਧ, ਪਾਣੀ ਦਾ ਪਾਣੀ ਰਹਿਣ ਦਿਓ। ਜੇ ਭਾਈ ਸਾਹਿਬ ਸਾਈਡ ਤੇ ਨੇ, ਮੌਕੇ ਤੇ ਨਹੀਂ ਹਾਜ਼ਰ, ਕ੍ਰਾਈਮ ਸੀਨ ਟਾਈਮ ਨਹੀਂ ਸੀ, ਇਨਸੀਡੈਂਟ ਟਾਈਮ, ਤਾਂ ਇਹ ਕੋਈ ਜ਼ਰੂਰੀ ਨਹੀਂ ਵੀ ਤੁਸੀਂ ਆਪਣੇ ਕੇਸ ਨੂੰ ਬਿਹਤਰ ਬਣਾਉਣ ਲਈ ਉਹਨਾਂ ਨੂੰ ਵਿੱਚ ਜਿਹੜਾ ਪਲਾਂਟ ਕਰਨਾ ਹੀ ਕਰਨਾ। ਪੰਜਾਬ ਤੇ ਹਰਿਆਣੇ, ਆਪਾਂ ਦੋ ਤਿੰਨ ਸਟੇਟਾਂ ਦੀ ਗੱਲ ਕਰ ਲੈਂਦੇ ਹਾਂ। ਜੇ ਮੰਨ ਲਓ ਇੱਕ ਸਾਲ ਦੇ ਵਿੱਚ 200 ਕਤਲ ਹੋਇਆ ਹੈ, ਇਸ 200 ਕਤਲ ਦੇ ਵਿੱਚ ਕਿੰਨੇ ਦੋਸ਼ੀ ਨੇ ਜਿਨ੍ਹਾਂ ਨੇ ਇਮੀਡੀਏਟਲੀ ਸਰੈਂਡਰ ਕੀਤਾ? ਤੁਸੀਂ ਇਸ ਚੀਜ਼ ਦੇ ਗਵਾਹ ਹੋ, ਤੁਸੀਂ ਆਪਣੇ ਅੱਖਾਂ ਸਾਹਮਣੇ ਤੁਹਾਡੇ ਏਰੀਏ 'ਚ ਕਤਲ ਹੋਏ ਹੋਣਗੇ। ਕਦੀ ਇਦਾਂ ਦੇਖਿਆ ਵੀ ਦੋਸ਼ੀ ਨਾਲੋਂ ਨਾਲ ਹੀ ਆਪ ਹੀ ਸਰੈਂਡਰ ਹੋ ਗਏ? ਸਾਨੂੰ ਜੋ ਬਾਬਾ ਜੀ ਵੱਲੋਂ, ਭਾਈ ਸਾਹਿਬ ਵੱਲੋਂ ਹਦਾਇਤ ਹੈ, ਉਹ ਇਹ ਹੈ ਕਿ ਅਸੀਂ ਪੁਲਿਸ ਦੀ ਤਫਤੀਸ਼ ਜ਼ਰੂਰ ਜੁਆਇਨ ਕਰਾਂਗੇ। ਜੇ ਕੱਲ੍ਹ ਨੂੰ ਲੋੜ ਪੈਂਦੀ ਹੈ, ਸਰੈਂਡਰ ਵੀ ਕੀਤਾ ਜਾਏਗਾ, ਬਟ ਸਰੈਂਡਰ ਦੀਆਂ ਸਾਨੂੰ ਕੰਡੀਸ਼ਨਸ ਨੇ ਕਿ ਉਹਨਾਂ ਦਾ ਕੱਲ੍ਹ ਨੂੰ ਇਨਕਾਊਂਟਰ ਵੀ ਕਰ ਸਕਦੀ ਹੈ ਪੁਲਿਸ, ਕਿਉਂਕਿ ਸਾਡੀ ਪੁਲਿਸ ਬੜੀ ਐਕਸਪਰਟ ਹੈ ਇਨਕਾਊਂਟਰ ਦੇ ਵਿੱਚ। ਕਾਨੂੰਨ 'ਚ ਜੀ ਕਹਿੰਦਾ ਇਹ ਕਿਹੜੀ ਸੈਕਸ਼ਨ ਹੈ ਕਿ ਜਿਹਦੇ 'ਚ ਡਰੈਸ ਸੈਟਲਡ ਹੋਵੇ, ਕਿ ਲੇਡੀ ਨੇ ਡਰੈਸ ਜਿਹੜੀ ਏ ਉਹ ਕੱਪੜੇ ਕਿੰਨੇ ਪਾਉਣੇ ਨੇ, ਵਲਗੈਰਿਟੀ ਕਿਹੜੇ ਲੈਵਲ ਤੇ ਹੈ। ਕਾਨੂੰਨ 'ਚ ਕੁਝ ਚੀਜ਼ਾਂ ਜਿਹੜੀਆਂ ਨੇ, ਹਰੇਕ ਚੀਜ਼ ਡਿਫਾਈਨ ਤੁਹਾਨੂੰ ਬੁੱਕ ਨਹੀਂ ਕਰੇਗੀ। ਜਿਹੜੇ ਸਮਾਜ 'ਚ ਅਸੀਂ ਰਹਿੰਦੇ ਹਾਂ, ਉਹਦੇ ਕਸਟਮਸ ਨੇ, ਰੀਤੀ ਰਿਵਾਜ ਨੇ, ਰਿਚੁਅਲਸ ਨੇ, ਉਹ ਸਾਨੂੰ ਸਮਾਜ 'ਚ ਰਹਿਣ ਦੀ ਜਾਚ ਦੱਸਦੇ ਨੇ।
ਇਸ ਇਨਸੀਡੈਂਟ ਤੋਂ ਬਾਅਦ ਸਾਡੇ ਵਾਲਾ ਪੇਜ ਜਿਹੜਾ ਜੀ ਉਹ ਬੈਨ ਕਰ ਦਿੱਤਾ ਗਿਆ। ਥਰੂ ਆਊਟ ਇੰਡੀਆ 'ਚ ਭਾਈ ਮਹਿਰੋਂ ਦਾ ਪੇਜ ਬੈਨ ਕਰ ਦਿੱਤਾ ਗਿਆ। ਪਰ ਅੱਜ ਤੱਕ ਤੁਹਾਨੂੰ ਇਸ ਚੀਜ਼ ਦਾ ਮੈਂ ਕਹਿੰਦਾ ਕਿ ਇਸ ਤੋਂ ਵੱਧ ਦਿਲਚਸਪ ਪਾਰਟ ਹੋ ਹੀ ਨਹੀਂ ਸਕਦਾ ਕਿ ਅੱਜ ਕੰਚਨ ਦੇਵੀ ਇਰਾਂ ਦਾ ਪੇਜ ਵੀ ਚੱਲ ਰਿਹਾ ਔਰ ਅੱਜ ਭਾਜੀ ਉਹ ਜਿਹੜੇ 7-8 ਹੋਰ ਵਿਅਕਤੀ ਨੇ ਉਹਨਾਂ ਦੇ ਪੇਜ ਵੀ ਜਿਹੜੇ ਨੇ ਧੜਾ ਧੜ ਚੱਲ ਰਹੇ ਨੇ। ਮੈਨੂੰ ਤਾਂ ਪਤਾ ਲੱਗਾ ਇਹਨੂੰ ਸਿਕਿਉਰਿਟੀ ਮਿਲ ਗਈ ਉਹਨੂੰ ਮੈਡਮ ਨੂੰ ਕੱਲ੍ਹ ਨੂੰ ਕੋਈ ਉੱਥੇ ਅੰਮ੍ਰਿਤਸਰ ਦੇ ਨੇ। ਸਿਕਿਉਰਿਟੀ ਦੇਣਾ ਕੋਈ ਮਾੜੀ ਗੱਲ ਨਹੀਂ, ਸਾਨੂੰ ਕੋਈ ਇਤਰਾਜ਼ ਨਹੀਂ, ਪਰ ਸਿਕਿਉਰਿਟੀ ਦੇ ਨਾਲ ਨਾਲ ਉੱਤੇ ਪਰਚਾ ਵੀ। ਸਾਡੇ ਪੰਜਾਬ ਦੇ ਵਿੱਚ ਇੱਕ ਕਮੇਟੀ ਕਨਸਟੀਟਿਊਟ ਕਰੋ ਜਿਹੜੀ ਇਹਦੀ ਸਕਰੂਟਨਾਈਜ਼ ਕਰੇ, ਜਿਹੜੀ ਮੋਨੀਟਰਿੰਗ ਕਰੇ ਕਿ ਆਹ ਪੇਜਿਸ ਵਲਗੈਰਿਟੀ ਕਰ ਰਹੇ ਨੇ, ਆਹ ਪੇਜਿਸ ਹੀਟਡ ਸਪੀਚ ਦੇ ਰਹੇ ਨੇ, so they have to stop it. ਮੈਂ ਇਹ ਕਹੂੰਗਾ ਕਿ ਇਹਨਾਂ ਪੇਜਿਸ ਨੂੰ ਇਮੀਡੀਏਟਲੀ ਸਟਾਪ ਕਰੋ, ਇਹਨਾਂ ਨੂੰ ਬੈਨ ਕਰੋ ਔਰ ਇਹਨਾਂ ਦੀਆਂ ਜਿਹੜੀਆਂ ਸਟ੍ਰਾਈਕਸ ਨੇ ਉਹ ਮਰਵਾਈਆਂ ਜਾਣ, ਤਾਂ ਕਿ ਇੱਕ ਐਗਜ਼ਾਮਪਲ ਫਿੱਟ ਕਰ ਦਿੱਤੀ ਜਾਵੇ ਕਿ ਅੱਗੇ ਤੋਂ ਕੋਈ ਜੁਰਤ ਨਾ ਕਰੇ ਇਦਾਂ ਦੇ ਪੇਜ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਵੇਖ ਰਹੇ ਹੋ Riyasat News ਤੇ ਮੈਂ ਜਸ ਖਹਿਰਾ। ਕੰਚਨ ਕੁਮਾਰੀ ਉਰਫ ਕਮਲ ਭਾਬੀ, ਕਿਉਂਕਿ ਇੱਕ ਸੋਸ਼ਲ ਮੀਡੀਆ ਤੇ ਨਾਮ Kamal kaur ਰੱਖਿਆ ਸੀ, ਜਿਸ ਨਾਮ ਤੇ ਹੁਣ ਵਿਵਾਦ ਖੜਾ ਹੋਇਆ ਹੈ ਕਿ ਕੌਰ ਸ਼ਬਦ ਲਾਇਆ ਸੀ, ਇਸ ਕਰਕੇ ਜਿਹੜਾ ਉਸ ਨੂੰ ਪਹਿਲਾਂ ਵੀ ਸਮਝਾਇਆ ਗਿਆ ਸੀ, ਪਰ ਉਸ ਤੋਂ ਬਾਅਦ ਹੁਣ ਬੀਤੇ ਦਿਨ ਉਸ ਦਾ ਕਤਲ ਹੋ ਜਾਂਦਾ, ਜਿਸ ਦੇ ਵਿੱਚ ਦੋ ਨਿਹੰਗ ਸਿੰਘ ਲੜਕਿਆਂ ਨੂੰ ਜਿਹੜਾ ਉਹ ਗ੍ਰਿਫਤਾਰ ਕੀਤਾ ਗਿਆ, ਇਹ ਪੁਲਿਸ ਵੱਲੋਂ ਦਾਅਵਾ ਕੀਤਾ ਗਿਆ। ਤਾਂ ਇੱਕ ਕੱਲ੍ਹ ਪੀਸੀ ਆ ਜਿਹੜੀ ਉਹ ਪੁਲਿਸ ਦੇ ਵੱਲੋਂ ਕੀਤੀ ਜਾਂਦੀ ਆ, ਜਿਸ ਦੇ ਵਿੱਚ ਇੱਕ ਪੂਰੀ ਸਟੋਰੀ ਆ ਜਿਹੜੀ ਉਹ ਐਸਐਸਪੀ ਦੇ ਵੱਲੋਂ ਜਿਹੜੀ ਆ ਉਹ ਸੁਣਾਈ ਜਾਂਦੀ ਆ, ਪੂਰੀ ਸਟੋਰੀ ਟਾਈਪ ਜਿਹੜਾ ਉਹ ਪੂਰਾ ਕੇਸ ਆ ਜਿਹੜਾ ਸਮਝਾਇਆ ਜਾਂਦਾ। ਤਾਂ ਅੱਜ ਸਾਡੇ ਨਾਲ Amritpal Mehron ਦੇ ਵਕੀਲ Ghuman brothers ਮੌਜੂਦ ਨੇ। ਸਤਿ ਸ਼੍ਰੀ ਅਕਾਲ ਭਾਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਾਂਜੀ ਜੀ
ਭਾਜੀ, ਇੱਕ ਕੱਲ੍ਹ ਨਾ ਐਸਐਸਪੀ ਬਠਿੰਡਾ ਦੇ ਵੱਲੋਂ ਪੂਰੀ ਸਟੋਰੀ ਆ ਜਿਹੜੀ ਉਹ ਸੁਣਾਈ ਗਈ ਆ ਕਿ ਕਿਸ ਤਰ੍ਹਾਂ ਜਿਹੜਾ ਕਮਲ ਨੂੰ ਇੱਥੇ ਲੈ ਕੇ ਆਂਦਾ ਗਿਆ, ਕੌਣ ਲੈਣ ਗਿਆ, ਕਿਵੇਂ ਗਏ। ਤਾਂ ਉਹ ਸਟੋਰੀ ਦੇ ਵਿੱਚ ਕੋਈ ਜਿਹੜੇ ਕੜੀਆਂ ਨੇ ਉਹ ਰਹਿੰਦੀਆਂ ਨੇ ਜਾਂ ਕਿਵੇਂ, ਕਿਸ ਹਿਸਾਬ ਨਾਲ ਉਹ ਸਟੋਰੀ ਬਣਾਈ ਗਈ ਹੈ?
ਦੇਖੋ, ਚਲੋ ਮੈਂ ਦੇਖੋ ਐਸਐਸਪੀ ਸਾਹਿਬ ਨੇ ਜੇ ਕੋਈ ਪ੍ਰੈਸ ਕਾਨਫਰੰਸ ਕੀਤੀ ਹੈ, ਕੋਈ ਸਟੋਰੀ ਉਹਨਾਂ ਦੀ ਹੈਗੀ ਹੈ, ਤਾਂ ਉਹਦੇ ਤੇ ਮੈਂ ਕੋਈ ਕਿੰਤੂ ਪਰੰਤੂ ਨਹੀਂ ਕਰਨਾ, ਕਿਉਂਕਿ ਪੁਲਿਸ ਦੀ ਆਪਣੀ ਸਟੋਰੀ ਹੈ, ਅਸੀਂ ਆਪ ਦੇਖਣਾ ਹੈ।
ਜੀ ਜੀ ਜੀ
ਹੁਣ ਜਿੱਥੋਂ ਤੱਕ ਸਵਾਲ ਇਸ ਕਤਲ ਦਾ ਹੈ, ਰੌਲਾ ਪੈ ਗਿਆ ਜੀ ਮਹਿਰੋਂ ਨੇ ਕਤਲ ਕਰਤਾ, ਕਤਲ ਕਰਤਾ।
ਜੀ ਜੀ
ਭਾਈ ਸਾਹਿਬ, ਦੇਖਣਾ ਸੀ ਇਹਦੇ 'ਚ ਇਹ ਹੈ ਕਿ ਇਸ ਘਟਨਾ ਤੋਂ ਪਹਿਲਾਂ ਕਿ ਉਹ ਕਿਹੜੇ ਸਰਕਮਸਟੈਂਸ ਬਣੇ, ਉਹ ਕਿਹੜੀਆਂ ਘਟਨਾਵਾਂ ਹੋਈਆਂ ਜਿੱਥੇ ਇਹ ਮਾਮਲਾ 'ਚ ਪਹੁੰਚਿਆ।
ਜੀ ਜੀ ਜੀ
ਦੇਖੋ, ਕਮਲ ਜਿਹੜੀ ਇਹ ਹੈਗੀ ਕੌਰ, Kamal Kaur bhabhi ਨਾਮ ਦੀ ਜਿਹੜੀ ਇਹ ਇੱਕ ਆਈਡੀ ਮੈਂ ਕਹੂੰਗਾ ਇਹ ਬਣਾਈ ਗਈ।
ਹੂੰ ਹੂੰ
ਔਰ ਸਾਡੇ ਜਿਹੜਾ ਸਾਡਾ ਕੰਟਰੀ ਹੈ ਜਿੱਥੇ ਅਸੀਂ ਰਹਿ ਰਹੇ ਹਾਂ ਇੰਡੀਆ, ਇੱਕ ਲੋਕਤੰਤਰ ਕੰਟਰੀ ਹੈ, ਜਿੱਥੇ right to life article 21, right to freedom of speech, right to ਤੁਹਾਡਾ ਜਿਹੜਾ ਰਿਲੀਜਨ ਹੈ, ਇਹ ਭਾਜੀ ਸਾਰੇ ਸਾਡਾ ਕਨਸਟੀਟਿਊਸ਼ਨ ਆਫ ਇੰਡੀਆ ਜਿਹੜਾ ਹੈ, ਇਹ ਸਾਨੂੰ ਪ੍ਰੋਵਾਈਡ ਕਰਦਾ, ਪ੍ਰਦਾਨ ਕਰਦਾ ਹੈ।
ਜੀ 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 ਜੀ
ਪਰ ਸੰਵਿਧਾਨ ਦੇ ਵਿੱਚ ਵਿੱਚ ਜਿੱਥੇ ਤੁਹਾਡੇ ਰਾਈਟਸ ਨੇ, ਉੱਥੇ ਤੁਹਾਡੀਆਂ ਕੁਝ ਡਿਊਟੀਆਂ ਵੀ ਨੇ, ਕੋਈ ਬਾਉਂਡਰੀਜ਼ ਵੀ ਨੇ। ਹੁਣ ਰਾਈਟ ਟੂ ਲਾਈਫ ਨੂੰ ਬੜੇ ਲੋਕੀ ਮਿਸਯੂਜ਼ ਕਰਦੇ ਨੇ, ਇਹ ਜੀ ਸਾਡੀ ਆਜ਼ਾਦੀ ਹੈ। ਆਜ਼ਾਦੀ ਡਜ਼ਨਟ ਮੀਨ ਕਿ ਤੁਸੀਂ ਜਿਹੜੀ ਵਲਗਰ ਲੈਂਗੁਏਜ, ਲੱਚਰਤਾ ਤੇ ਅਬਸੀਨ ਐਕਟਸ ਐਂਡ ਸੌਂਗਸ, ਜਿਹਨੂੰ ਅਸੀਂ ਕਹਿੰਦੇ ਆ ਕਿ ਸੈਕਸੁਅਲੀ ਤੁਸੀਂ ਐਕਸਪਲੋਇਟ ਕਰਨਾ। ਹੁਣ ਮੈਂ ਇੱਥੇ ਤੁਹਾਡੇ ਚੈਨਲ ਰਾਹੀਂ ਇੱਕ ਚੀਜ਼ ਅੱਜ ਤੁਹਾਡੇ ਕਹੂੰਗਾ ਕਿ ਬੀਬਾ ਜੀ ਆਪਣੇ ਧਰਮ 'ਚ ਰਹਿੰਦੇ, ਕੰਚਨ ਦੇਵੀ ਤੋਂ Kamal kaur ਬਣ ਗਏ। ਔਰ ਜੇ ਸਿੱਖ ਧਰਮ ਦੇ ਵਿੱਚ ਆਏ ਹੋ ਤਾਂ ਜਿੱਥੇ ਸਿੱਖ ਧਰਮ ਦੇ ਵਿੱਚ ਮੋਸਟ welcome, ਅਸੀਂ ਕਿਸੇ ਨੂੰ ਮਨ੍ਹਾ ਨਹੀਂ ਕਰਦੇ ਬਿਲਕੁਲ। ਧਰਮ ਤੁਸੀਂ ਭਾਵੇਂ ਕੋਈ ਵੀ ਹਿੰਦੂ ਧਰਮ ਵੀ ਅਡਾਪਟ ਕਰ ਸਕਦੇ ਆ, ਕ੍ਰਿਸਚੀਅਨ ਵੀ ਕਰ ਸਕਦੇ ਆ, ਅਸੀਂ ਕੋਈ ਵੀ ਧਰਮ ਵੀਰ ਜੀ ਅਡਾਪਟ ਆਪਾਂ ਕਰ ਸਕਦੇ ਆ, ਬਟ ਉਹਦੇ ਨਾਲ ਨਾਲ ਉਸ ਧਰਮ ਦਾ ਕੋਈ ਡੈਕੋਰਮ ਹੈ, ਉਸ ਧਰਮ ਦੇ ਕੁਝ ਅਸੂਲ ਨੇ, ਕੁਝ ਡਿਸਿਪਲਿਨ ਹੋਏਗਾ, you have to follow, ਤੁਹਾਨੂੰ ਉਹ ਚੀਜ਼ਾਂ ਫੋਲੋ ਕਰਨੀਆਂ ਪੈਣਗੀਆਂ। ਇਹ ਨਹੀਂ ਕਿ ਮੈਂ ਕੱਲ੍ਹ ਨੂੰ ਮੰਨ ਲਓ ਸਿੱਖ ਧਰਮ 'ਚ ਪੈਦਾ ਹੋ ਕੇ ਕੱਲ੍ਹ ਨੂੰ ਮੈਂ ਹਿੰਦੂ ਧਰਮ ਇਸ ਕਰਕੇ ਅਡਾਪਟ ਕਰ ਲਾਂ ਕਿਉਂਕਿ ਹੁਣ ਮੈਂ ਕੁਝ ਵਲਗਰ ਜਿਹੜੀ ਲੈਂਗੁਏਜਿਸ ਨੇ ਮੈਂ ਉਹ ਯੂਜ਼ ਕਰਨੀਆਂ ਨੇ ਜਾਂ ਮੈਂ ਸੋਸ਼ਲ ਮੀਡੀਆ ਤੇ ਕਰਨੀਆਂ ਨੇ, ਤੇ ਮੈਂ ਹੁਣ ਆਪਣਾ ਨਾਮ ਜਿਹੜਾ ਹੈ ਉਹ ਸਿੰਘ ਤੋਂ ਮੈਂ ਕੁਮਾਰ ਕਰ ਲਵਾਂ, ਇਹ ਚੀਜ਼ ਗਲਤ ਹੋਏਗੀ। ਕਿਸੇ ਧਰਮ ਦੀ, ਦੂਜੇ ਦੇ ਧਰਮ ਦੀ ਆੜ ਲੈ ਕੇ ਆਪਾਂ ਜੇਕਰ ਕੁਝ ਕਰਦੇ ਹਾਂ ਤਾਂ ਮੈਂ ਇਸ ਚੀਜ਼ ਨੂੰ ਕਦੀ ਵੀ ਜਿਹੜੀ ਇਹਨੂੰ ਐਪਰੀਸ਼ੀਏਟ ਨਹੀਂ ਕਰਾਂਗੇ। ਸੋ ਇਸ ਕੇਸ ਦੇ ਵਿੱਚ ਵੀ ਜਿਹੜਾ ਹੈਗਾ ਪੱਤਰਕਾਰ ਸਾਹਿਬ, ਇਦਾਂ ਹੀ ਹੋਇਆ। ਇਹ ਲੇਡੀ ਨੂੰ ਭਾਈ ਸਾਹਿਬ ਮਿਲੇ, ਭਾਈ ਸਾਹਿਬ ਨੇ ਰੋਕਿਆ, ਭਾਈ ਸਾਹਿਬ ਨੇ ਰਿਕੁਐਸਟ ਕੀਤੀ, ਫਿਰ ਉਹ ਤੋਂ ਬਾਅਦ ਇਹਦੀ ਵਿੱਤੀ ਮਦਦ ਵੀ ਕੀਤੀ। ਫਿਰ ਇਹਨੇ ਇਹ ਜਦੋਂ ਇਹਨੂੰ ਕਿਹਾ ਕਿ ਵਾਰਨ ਕਰਤਾ ਕਿ ਬੀਬਾ ਪਲੀਜ਼ ਤੁਸੀਂ ਇਦਾਂ ਦਾ ਕੁਝ ਨਹੀਂ ਕਰਨਾ, ਤੁਹਾਨੂੰ ਉਹਦੇ ਖਿਲਾਫ ਕੰਪਲੇਂਟ ਵੀ ਕੀਤੀ। ਜਦੋਂ ਕੋਈ ਐਕਸ਼ਨ ਉਹਦੇ ਤੇ ਨਹੀਂ ਹੋਇਆ ਤਾਂ ਮੈਂ ਅੱਗੇ ਵੀ ਗੱਲ ਕਰਦਾ ਹੁੰਨਾ ਕਿ ਯਾਰ ਵਿਦਰੋਹ ਤੇ ਕਤਲ ਕਦੋਂ ਹੁੰਦੇ ਨੇ? ਇਹ ਉਦੋਂ ਹੁੰਦੇ ਨੇ ਜਦੋਂ ਸਾਨੂੰ ਇਹ ਲੱਗਦਾ ਹੈ ਕਿ ਯਾਰ ਪੁਲਿਸ ਨੇ ਸਾਡੀ ਕੋਈ ਗੱਲ ਨਹੀਂ ਸੁਣਨੀ, ਸਿਸਟਮ ਤੇ ਸਾਨੂੰ ਵਿਸ਼ਵਾਸ ਨਹੀਂ, ਸੋ ਇਨਸਾਫ ਜਿਹੜਾ ਉਹ ਮਿਲਣ ਦੀ ਕੋਈ ਉਮੀਦ ਨਹੀਂ। ਫਿਰ ਅਲਟੀਮੇਟਲੀ ਬੰਦਾ ਜਿਹੜਾ ਉਹ ਹਥਿਆਰ ਚੱਕਦਾ ਤੇ ਉਹ ਜਿਹੜਾ ਹੈਗਾ ਉਹ ਤਾਂ ਇਹ ਸਿੱਟੇ ਜਿਹੜੇ ਨੇ ਇਹ ਤਾਂ ਨਿਕਲਦੇ ਨੇ। ਸੋ ਜਿਹੜਾ ਹੁਣ ਇਹ ਪ੍ਰੈਜ਼ੈਂਟ ਕੇਸ ਹੈ, ਇਹਦੇ ਵਿੱਚ ਹਜੇ ਭਾਈ ਸਾਹਿਬ ਦਾ ਕੋਈ ਰੋਲ ਹੈ ਨਹੀਂ ਹੈ। ਹਜੇ ਉਹਨਾਂ ਦੇ ਜਿਹੜੇ ਸਾਥੀ ਨੇ, ਉਹ ਕਹਿੰਦੀ ਤਾਂ ਪੁਲਿਸ ਇਹ ਹੈ ਜੀ ਅਸੀਂ ਅਰੈਸਟ ਕੀਤੇ ਪਰ ਅਸੀਂ ਸਰੈਂਡਰ ਕਰਾਏ ਨੇ, ਸਰੈਂਡਰ ਕਰਾਏ ਨੇ, ਉਹ ਅੰਦਰ ਗਏ। ਪਹਿਲੇ ਦਿਨ ਪੁਲਿਸ ਦੀ ਕਹਾਣੀ ਬੀਬਾ ਉਹ ਜਿਹੜੇ ਦੇਖੀ ਸੀ ਲੇਡੀ ਪੁਲਿਸ ਆਫੀਸਰ ਦੀ ਪ੍ਰੈਸ ਕਾਨਫਰੰਸ, ਜਿਹੜੇ ਐਸਐਸਪੀ ਬਠਿੰਡੇ ਲੱਗੇ ਹੋਏ ਨੇ, ਉਹਨਾਂ ਦੀ ਪਹਿਲੇ ਦਿਨ ਦੀ ਸਟੋਰੀ ਤਾਂ ਇਹ ਸੀ ਕਿ ਜੀ ਅਸੀਂ ਦੋ ਜਿਹੜੇ ਬੰਦੇ ਨੇ, ਇਹ ਆਪਣਾ ਭਾਈ ਜਸਪ੍ਰੀਤ ਤੇ ਜਿਹੜਾ ਭਾਈ ਨਿਮਰਤਜੀਤ ਸਿੰਘ ਨੇ, ਉਹਨਾਂ ਨੂੰ ਅਸੀਂ ਅਰੈਸਟ ਕੀਤਾ।
ਤੇ ਅਰੈਸਟ ਕਰਕੇ ਜੀ ਅਸੀਂ ਉਹਨਾਂ ਤੋਂ ਪੁੱਛਗਿੱਛ ਕੀਤੀ ਹੈ। ਇਹਨਾਂ ਦੋਨਾਂ ਨੇ ਇੱਕ ਕੋਈ ਪਰਨਾ ਲੈ ਕੇ ਉਹਦਾ ਸਸਪੀਸ਼ੀਅਸ ਸਰਕਮਸਟੈਂਸ ਦੇ ਵਿੱਚ ਡੈੱਡ ਬੋਡੀ ਜਿਹੜੀ ਹੈ ਉਹ ਗੱਡੀ ਚੋਂ ਰਿਕਵਰ ਕੀਤੀ ਹੈ। ਬਟ ਹੁਣ ਕੱਲ੍ਹ ਦੀ ਪ੍ਰੈਸ ਕਾਨਫਰੰਸ ਇਹ ਸੀ ਕਿ ਕਿਉਂਕਿ ਉਹਨਾਂ ਨੂੰ ਇਹ ਲੱਗਾ ਕਿ ਭਾਈ ਮਹਿਰੋਂ ਜਿਹੜਾ, ਕਿਉਂਕਿ ਇਹ ਵੱਡਾ ਕੇਸ ਹੈ ਤੇ ਇਹਨੂੰ ਕਨਸਪੀਰੇਟਰ ਨਹੀਂ ਬਣਾਉਣਾ, ਜਿਹਨੂੰ ਅਸੀਂ ਸਾਜ਼ਿਸ਼ਕਾਰ ਕਹਿੰਦੇ ਹਾਂ, ਵੀ ਇਹਨੂੰ ਮੁੱਖ ਕੇਸ 'ਚ ਆਪਾਂ ਲੈ ਕੇ ਆਈਏ। ਸੋ ਮੁੱਖ ਕੇਸ 'ਚ ਲੈ ਕੇ ਆਉਣ ਲਈ ਪੁਲਿਸ ਨੇ ਜਿਹੜਾ ਹੁਣ ਪਰਨਾ ਜੀ ਉਹ ਭਾਈ ਸਾਹਿਬ ਨੂੰ ਫੜਾਤਾ ਜੀ, ਇਹ ਉਹੀ ਕਤਲ ਕਰਕੇ ਗਏ ਨੇ। ਸੋ ਮੈਂ ਇਹ ਕਹੂੰਗਾ, ਮੇਰੀ ਡਿਮਾਂਡ ਵੀ ਹੈ ਕਿ ਪੁਲਿਸ ਆਪਣਾ ਕੰਮ ਕਰੇ। ਪੁਲਿਸ ਦੀ ਜਿਹੜੀ ਤਫਤੀਸ਼ ਹੈ, ਜਿਹੜੀ ਇਨਵੈਸਟੀਗੇਸ਼ਨ ਹੈ, ਮੈਂ ਇਹ ਕਹੂੰਗਾ ਕਿ ਫੇਅਰ ਤੇ ਟਰਾਂਸਪੇਰੈਂਟ ਹੋਵੇ। ਆਪਾਂ ਥੋਪੀਏ ਨਾ, ਆਪਾਂ ਪਲਾਂਟ ਨਾ ਕਰੀਏ ਕਿਸੇ ਚੀਜ਼। ਜੋ ਦੁੱਧ ਦਾ ਦੁੱਧ, ਪਾਣੀ ਦਾ ਪਾਣੀ ਰਹਿਣ ਦਿਓ। ਜੇ ਭਾਈ ਸਾਹਿਬ ਸਾਈਡ ਤੇ ਨੇ, ਮੌਕੇ ਤੇ ਨਹੀਂ ਹਾਜ਼ਰ, ਕ੍ਰਾਈਮ ਸੀਨ ਟਾਈਮ ਨਹੀਂ ਸੀ, ਇਨਸੀਡੈਂਟ ਟਾਈਮ, ਤਾਂ ਇਹ ਕੋਈ ਜ਼ਰੂਰੀ ਨਹੀਂ ਵੀ ਤੁਸੀਂ ਆਪਣੇ ਕੇਸ ਨੂੰ ਬਿਹਤਰ ਬਣਾਉਣ ਲਈ ਉਹਨਾਂ ਨੂੰ ਵਿੱਚ ਜਿਹੜਾ ਪਲਾਂਟ ਕਰਨਾ ਹੀ ਕਰਨਾ ਹੈ।
Ghuman ਸਾਹਿਬ, ਕੱਲ੍ਹ ਜਦੋਂ ਐਸਐਸਪੀ ਜਿਹੜੇ ਬਠਿੰਡਾ ਨੇ ਉਹਨਾਂ ਦੇ ਵੱਲੋਂ ਪ੍ਰੈਸ ਵਾਰਤਾ ਕੀਤੀ ਜਾਂਦੀ ਹੈ, ਉਹਦੇ ਵਿੱਚ ਕਿਹਾ ਗਿਆ ਹੈ ਕਿ ਜਿਹੜੇ Amritpal Mehron ਨੇ ਉਹ ਕੇਸ ਕਰਨ ਤੋਂ ਬਾਅਦ, ਕਤਲ ਕਰਨ ਤੋਂ ਬਾਅਦ ਜਿਹੜੇ ਉਹ ਇੱਥੋਂ ਅੰਡਰਗਰਾਊਂਡ ਹੋਏ ਨੇ ਤੇ ਵਿਦੇਸ਼ ਭੱਜੇ ਨੇ, ਉਹਦੇ ਵਿੱਚ ਕਿੰਨੀ ਸੱਚਾਈ ਲੱਗਦੀ ਹੈ?
ਮੈਂ ਤੁਹਾਡੇ ਨਾਲ ਇੱਕ ਨਾ ਵੀਰ ਜੀ ਇੱਕ ਗੱਲ ਹੋਰ ਪੁੱਛੂੰਗਾ ਕਿ ਪੰਜਾਬ ਤੇ ਹਰਿਆਣੇ ਆਪਾਂ ਦੋ ਤਿੰਨ ਸਟੇਟਾਂ ਦੀ ਉਹ ਗੱਲ ਕਰ ਲੈਂਦੇ ਹਾਂ। ਜੇ ਮੰਨ ਲਓ ਇੱਕ ਸਾਲ ਦੇ ਵਿੱਚ 200 ਕਤਲ ਹੋਇਆ ਹੈ, ਇਸ 200 ਕਤਲ ਦੇ ਵਿੱਚ ਕਿੰਨੇ ਦੋਸ਼ੀ ਨੇ ਜਿਨ੍ਹਾਂ ਨੇ ਇਮੀਡੀਏਟਲੀ ਸਰੈਂਡਰ ਕੀਤਾ? ਤੁਸੀਂ ਇਸ ਚੀਜ਼ ਦੇ ਗਵਾਹ ਹੋ, ਤੁਸੀਂ ਆਪਣੇ ਅੱਖਾਂ ਸਾਹਮਣੇ ਤੁਹਾਡੇ ਏਰੀਏ 'ਚ ਕਤਲ ਹੋਏ ਹੋਣਗੇ। ਕਦੀ ਇਦਾਂ ਦੇਖਿਆ ਵੀ ਦੋਸ਼ੀ ਨਾਲੋਂ ਨਾਲ ਹੀ ਆਪ ਹੀ ਸਰੈਂਡਰ ਹੋ ਗਏ? ਆਪਾਂ ਇੱਕ, ਮੈਂ ਇਹ ਨਹੀਂ, ਮੈਂ ਇਸ ਕੇਸ ਦੀ ਗੱਲ ਨਹੀਂ ਕਰਦਾ, ਅਸੀਂ ਐਜ਼ ਇੱਕ ਐਡਵੋਕੇਟ ਮੈਂ ਗੱਲ ਕਰਦਾ ਕਿ ਜਦੋਂ ਵੀ ਕੋਈ ਕਤਲ ਹੁੰਦਾ ਹੈ, ਹਮੇਸ਼ਾ ਇਹ ਦੇਖਿਆ ਜਾਂਦਾ ਹੈ ਕਿ ਦੋਸ਼ੀ ਕਤਲ ਤੋਂ ਬਾਅਦ ਭੱਜ ਗਏ, ਫਿਰ ਕੋਈ ਐਂਟੀਸਪੇਟਰੀ ਬੇਲ ਲਾਉਂਦਾ, ਕੋਈ ਰਿਟ ਪਾਉਂਦਾ, ਕੋਈ ਇਨਕੁਆਇਰੀ ਲਾਉਂਦਾ। ਜੇਕਰ ਨਹੀਂ ਹੋਈ, ਹਾਂ ਪੁਲਿਸ ਦੀ ਕੋਸ਼ਿਸ਼ ਜ਼ਰੂਰ ਇਹ ਹੁੰਦੀ ਹੈ ਕਿ ਦੋਸ਼ੀਆਂ ਨੂੰ ਇਮੀਡੀਏਟਲੀ ਫੜ ਲਿਆ ਜਾਵੇ, ਬਟ ਕੋਸ਼ਿਸ਼ ਜਿਹੜੇ ਦੋਸ਼ੀ ਧਿਰ ਦੀ ਕੋਸ਼ਿਸ਼ ਹੁੰਦੀ ਹੈ ਕਿ ਅਸੀਂ ਕੋਈ ਨਾ ਕੋਈ ਬਚਾਅ ਪੱਖ ਦੇਖ ਕੇ, ਕੋਈ ਲੀਗਲ ਐਂਗਲ ਦੇਖ ਕੇ, ਅਲਟੀਮੇਟਲੀ ਸਾਨੂੰ ਜੋ ਬਾਬਾ ਜੀ ਵੱਲੋਂ, ਭਾਈ ਸਾਹਿਬ ਵੱਲੋਂ ਹਦਾਇਤ ਹੈ, ਉਹ ਇਹ ਹੈ ਕਿ ਅਸੀਂ ਪੁਲਿਸ ਦੀ ਤਫਤੀਸ਼ ਜ਼ਰੂਰ ਜੁਆਇਨ ਕਰਾਂਗੇ। ਜੇ ਕੱਲ੍ਹ ਨੂੰ ਲੋੜ ਪੈਂਦੀ ਹੈ ਸਰੈਂਡਰ ਵੀ ਕੀਤਾ ਜਾਏਗਾ, ਬਟ ਸਰੈਂਡਰ ਦੀਆਂ ਸਾਨੂੰ ਕੰਡੀਸ਼ਨਸ ਨੇ ਕਿ ਉਹਨਾਂ ਦਾ ਕੱਲ੍ਹ ਨੂੰ ਇਨਕਾਊਂਟਰ ਵੀ ਕਰ ਸਕਦੀ ਹੈ ਪੁਲਿਸ, ਕਿਉਂਕਿ ਸਾਡੀ ਪੁਲਿਸ ਬੜੀ ਐਕਸਪਰਟ ਹੈ ਇਨਕਾਊਂਟਰ ਦੇ ਵਿੱਚ ਵੀ, ਠੀਕ ਹੈ। ਸੋ ਜੋ ਨਵੇਂ ਟ੍ਰੈਂਡ ਆ ਰਹੇ ਨੇ, ਉਹ ਮੈਂ ਨਹੀਂ ਕਹੂੰਗਾ ਕਿ ਬੰਦਾ ਸੇਫ ਹੈ। ਜੇ ਸਾਨੂੰ ਲੋੜ ਪਏਗੀ, ਮਾਣਯੋਗ ਹਾਈ ਕੋਰਟ ਦੇ ਵਿੱਚ ਦਾਖਲ ਕਰਾਂਗੇ ਪਟੀਸ਼ਨ। ਪਟੀਸ਼ਨ ਦਾਖਲ ਕਰਕੇ ਅਸੀਂ ਉੱਥੋਂ ਇੱਕ ਆਰਡਰ ਲਵਾਂਗੇ ਕਿ ਅਸੀਂ ਸਰੈਂਡਰ ਕਰਨ ਨੂੰ ਤਿਆਰ ਹਾਂ, but with only one condition ਕਿ that the state may kindly directed to provide the immediate security cover. So without security, without protection, we are not supposed to surrender before the any investigating agency. It's my clear cut ਜਿਹੜੀ ਹੈਗੀਆਂ ਡਾਇਰੈਕਸ਼ਨਸ ਨੇ। ਸੋ ਸਾਨੂੰ ਫੈਮਿਲੀ ਵੱਲੋਂ ਇਹ ਡਾਇਰੈਕਸ਼ਨਸ ਨੇ ਕਿ You have to approach the Honourable High Court. ਤੁਸੀਂ ਉਹਨੂੰ ਅਪਰੋਚ ਕਰੋ ਤੇ ਉਸ ਤੋਂ ਬਾਅਦ ਕੋਈ ਆਰਡਰ ਲਿਆ ਜਾਏਗਾ ਤੇ ਡੈਫੀਨਿਟਲੀ ਅਸੀਂ ਅੱਗੇ ਉਹਨੂੰ ਜਿਹੜਾ ਦੇਖਾਂਗੇ ਜੀ ਕੀ ਕਰਨਾ ਉਹਦਾ। ਹਾਂਜੀ।
Ghuman ਸਾਹਿਬ, ਵਿੱਚ ਜਿਹੜੇ ਕਈ ਜਿਹੜੇ ਵੱਡੇ ਆਗੂ ਨੇ, ਉਹ ਵੀ ਨਿਹੰਗ ਸਿੰਘ ਜਥੇਬੰਦੀਆਂ, ਉਹ ਵੀ Amritpal Mehron ਦੇ ਹੱਕ 'ਚ ਖੜਦੀਆਂ ਨਜ਼ਰ ਆਉਂਦੀਆਂ ਨੇ। ਸ਼੍ਰੀ ਅਕਾਲ ਤਖਤ ਸਾਹਿਬ ਦੇ ਹੈੱਡ ਗ੍ਰੰਥੀ ਨੇ, ਉਹਨਾਂ ਨੇ ਵੀ ਹੱਕ ਦੇ ਵਿੱਚ ਜਿਹੜਾ ਨਾਅਰਾ ਮਾਰਿਆ ਕਿ ਜੇ ਕੌਰ ਸ਼ਬਦ ਲਾਉਣਾ ਤਾਂ ਇੱਦਾਂ ਦੀਆਂ ਜਿਹੜੀਆਂ ਵੀਡੀਓ ਨੇ ਨਹੀਂ ਪਾਉਣੀਆਂ ਚਾਹੀਦੀਆਂ, ਇੱਦਾਂ ਦਾ ਵੀਡੀਓ ਪਾਉਣੀਆਂ ਤਾਂ ਹਸ਼ਰ ਇੱਦਾਂ ਦਾ ਹੋਊਗਾ। ਪਰ ਕੁਝ ਲੋਕਾਂ ਦੇ ਵੱਲੋਂ ਜਿਹੜਾ ਕਿਹਾ ਜਾਂਦਾ ਹੈ ਕਿ ਜਿਹੜਾ Kamal kaur ਹੈ, ਹੱਤਿਆ ਤੋਂ ਪਹਿਲਾਂ ਉਸ ਦਾ ਬਲਾਤਕਾਰ ਹੋਇਆ ਹੈ।
ਲਾਣਾ ਸਿੰਘ ਤੇ ਕੌਰ, ਤੇ ਕੰਮ ਵੀ ਫਿਰ ਸਿੰਘਾਂ ਵਾਲੇ ਕਰੋ, ਕੰਮ ਵੀ ਫਿਰ ਜਿਹੜੀ ਕੌਮ ਦੇ ਹਿਸਾਬ ਨਾਲ ਕਰੋ। ਵਲਗੈਰਿਟੀ ਜੇ ਤੁਸੀਂ ਗੰਦ ਪਾਉਣਾ ਤਾਂ it doesn't ਮੀਨ ਕਿ ਤੁਸੀਂ ਉਹਦਾ ਆਈਡੀ ਜੇ ਬਣ ਸਕਦਾ ਸੀ ਤਾਂ ਤੁਸੀਂ ਕੋਈ ਹੋਰ ਵੀ ਬਣਾ ਸਕਦੇ ਸੀ। ਜੇ ਸਾਡੇ ਜਥੇਦਾਰ ਅਕਾਲ ਤਖਤ ਸਾਹਿਬ ਨੇ ਇਸ ਚੀਜ਼ ਦੀ ਨਿੰਦਿਆ ਕੀਤੀ ਹੈ, ਇਹਦੀ ਨਿਖੇਧੀ ਕੀਤੀ ਹੈ, ਤਾਂ ਮੈਂ ਇਸ ਚੀਜ਼ ਦਾ ਸਵਾਗਤ ਕਰਾਂਗਾ ਕਿ ਜਿਹੜੇ ਸਿੱਖ ਧਰਮ ਨੂੰ ਅਡਾਪਟ ਕੀਤਾ ਸੀ। ਤਾਂ ਜੇ ਮੈਂ ਜਿਹੜੇ ਧਰਮ 'ਚ ਰਹਿਣਾ, ਦੇਖੋ ਕੋਈ ਬੰਦਾ ਮੇਰੇ ਨਾਲ ਗੱਲ ਕਰਦਾ ਸੀ, ਉਹ ਇਹ ਗੱਲ ਕਰ ਰਿਹਾ ਸੀ ਕਾਨੂੰਨ 'ਚ ਜੀ, ਕਹਿੰਦਾ ਇਹ ਕਿਹੜੀ ਸੈਕਸ਼ਨ ਹੈ ਕਿ ਜਿਹਦੇ 'ਚ ਡਰੈਸ ਸੈਟਲਡ ਹੋਵੇ, ਕਿ ਲੇਡੀ ਨੇ ਡਰੈਸ ਜਿਹੜੀ ਏ ਉਹ ਕੱਪੜੇ ਕਿੰਨੇ ਪਾਉਣੇ ਨੇ, ਵਲਗੈਰਿਟੀ ਕਿਹੜੇ ਲੈਵਲ ਤੇ ਹੈ। ਕਾਨੂੰਨ 'ਚ ਕੁਝ ਚੀਜ਼ਾਂ ਜਿਹੜੀਆਂ ਨੇ, ਹਰੇਕ ਚੀਜ਼ ਡਿਫਾਈਨ ਤੁਹਾਨੂੰ ਬੁੱਕ ਨਹੀਂ ਕਰੇਗੀ। ਜਿਹੜੇ ਸਮਾਜ 'ਚ ਅਸੀਂ ਰਹਿੰਦੇ ਹਾਂ ਉਹਦੇ ਕਸਟਮਸ ਨੇ, ਰੀਤੀ ਰਿਵਾਜ ਨੇ, ਰਿਚੁਅਲਸ ਨੇ, ਉਹ ਸਾਨੂੰ ਸਮਾਜ 'ਚ ਰਹਿਣ ਦੀ ਜਾਚ ਦੱਸਦੇ ਨੇ। ਹਰੇਕ ਚੀਜ਼ ਨੂੰ ਜੇ ਅਸੀਂ ਇਹ ਕਵਾਂਗੇ, ਹੁਣ ਮੇਰੀ ਗੱਲ ਸੁਣੋ, ਇੱਕ ਉਦਾਹਰਨ ਦੇ ਤੌਰ ਤੇ ਗੱਲ ਕਰਦਾ, ਸਿੱਖ ਸਾਡੇ ਸਮਾਜ ਦੇ ਵਿੱਚ ਕੀ ਏ ਕਿ ਬੀਬੀਆਂ ਜਿਹੜੀਆਂ ਨੇ ਅਸੀਂ ਸਿਰ ਢੱਕਾਂਗੇ, ਪੱਗ ਬੰਨਾਂਗੇ, ਤੇ ਜਿਹੜੀਆਂ ਸਾਡੀਆਂ ਬੀਬੀਆਂ ਨੇ ਉਹ ਦੁਪੱਟਾ ਲੈਣਗੀਆਂ। ਮੁਸਲਮਾਨ ਜਿਹੜੇ ਸਾਡੀ ਬੀਬੀਆਂ ਨੇ ਉਹ ਆਪਣਾ ਕੀ ਇਹਨੂੰ ਕਹਿੰਦੇ ਆ, ਹਾਂਜੀ, ਬੁਰਕਾ, ਠੀਕ ਹੈ। ਥਰਡ ਜਿਹੜੀਆਂ ਲੇਡੀਜ਼ ਹਿੰਦੂਜ਼ ਨੇ ਉਹ they have to ਕਿ ਉਹ ਵੀ ਆਪਣਾ ਪ੍ਰੋਪਰ ਜੋ ਉਹਨਾਂ ਦੀ ਡਰੈਸਿਸ ਨੇ ਉਹ ਉਹਨਾਂ ਨੂੰ ਫੋਲੋ ਕਰਨਗੇ। ਕੋਈ ਸ਼ਿਸ਼ਟਾਚਾਰ ਹੈ, ਇਹਨੂੰ ਅਸੀਂ ਸ਼ਿਸ਼ਟਾਚਾਰ, ਹਰੇਕ ਚੀਜ਼ ਨੂੰ ਜੇ ਅਸੀਂ ਕਹੀਏ ਕਿ ਯਾਰ ਕਾਨੂੰਨ 'ਚ ਲਿਖ ਕੇ ਦੱਸੋ, ਤਾਂ ਇਹ ਚੀਜ਼ ਵੀਰ ਜੀ ਕਦੀ ਵੀ ਨਹੀਂ ਹੁੰਦੀ। ਇਸ ਕੁਛ ਸਾਡੀਆਂ ਬੇਸਿਕ ਜਿਹੜੀਆਂ ਨੇ ਸਾਨੂੰ ਸਿੱਖਿਆ ਜਿਹੜੀ ਇਹ ਘਰੋਂ, ਪੇਰੈਂਟਸ ਤੋਂ, ਸਮਾਜ ਤੋਂ, ਸਮਾਜ 'ਚ ਵਿਚਰਨ ਦੀ। ਜੇ ਹਰੇਕ ਚੀਜ਼ ਹੁਣ ਮੈਂ ਕਹਾਂ ਜੀ ਮੈਂ ਫਲਾਣੇ ਨੂੰ ਕਿਵੇਂ ਗੱਲ ਕਰਾਂ, ਇਹਦਾ ਕਾਨੂੰਨ ਦੱਸੋ, ਇਹਦਾ ਤਰੀਕਾ ਕੀ ਇਹ ਗੱਲ ਕਰਨ ਦਾ, ਇਹ ਸ਼ਿਸ਼ਟਾਚਾਰ ਹੈ। ਸ਼ਿਸ਼ਟਾਚਾਰ ਹਮੇਸ਼ਾ ਕਾਨੂੰਨਾਂ 'ਚ ਨਹੀਂ ਮਿਲਦਾ। ਸੋ ਮੇਰਾ ਇੱਕ ਕਰਕਸ ਆਫ ਸਟੋਰੀ ਇਹ ਹੈ ਕਿ ਇਹ ਜਿਹੜਾ ਜੇ ਜਥੇਦਾਰ ਸਾਹਿਬ ਨੇ ਬਿਲਕੁਲ ਸਹੀ ਕਿਹਾ, ਇਹ ਲੋਕੀ ਇਹ ਇਕੱਲਾ ਇਹ ਨਹੀਂ, ਕੁਝ ਹੋਰ ਪੇਜ ਪ੍ਰਮੋਟ ਕਰ ਰਹੇ ਨੇ। ਉਹ ਕੀ ਕਰਦੇ ਨੇ? ਹੀਟਡ ਸਪੀਚਿਸ ਕਰ ਰਹੇ ਨੇ। ਕੁਝ ਸਾਡੇ ਹਿੰਦੂ ਵੀਰ ਨੇ, ਕੁਝ ਸਾਡੇ ਆਪਣੇ ਸਿੱਖ ਵੀਰ ਨੇ। ਉਹਨਾਂ ਦਾ ਪਰਪਸ ਕੀ ਹੈ? Their purpose is only to get the maximum TRP. Their purpose is only to promote the spread the pages so that they can maximum obtain the ਜਿਹੜੇ ਹੈਗੇ ਨੇ TRPs। ਸੋ ਮੈਂ ਇਹਦੇ ਵਿੱਚ ਤੁਹਾਨੂੰ ਇੱਕ ਸਿੰਪਲ, ਜ਼ਿਆਦਾ ਨਹੀਂ ਮੈਂ ਇਹਦੇ ਵਿੱਚ ਪੈਣਾ, ਮੈਂ ਸਿੰਪਲ ਇਹ ਕਹਿਣਾ ਕਿ ਆਪਣੇ ਨਿੱਜੀ ਸਵਾਰਥਾਂ ਲਈ ਤੁਸੀਂ ਜੇ ਵਲਗੈਰਿਟੀ ਪ੍ਰਮੋਟ ਕਰ ਰਹੇ ਹੋ, ਲੱਚਰਤਾ ਪ੍ਰਮੋਟ ਕਰ ਰਹੇ ਹੋ, ਤਾਂ ਇਹ ਸਮਾਜ ਦੇ ਵਿੱਚ ਆਬਜੈਕਸ਼ਨ ਹੋਏਗਾ ਔਰ ਐਕਸੈਪਟੇਬਲ ਨਹੀਂ ਹੋਏਗੀ। ਐਡਮਿਟਡਲੀ ਅਸੀਂ ਇਹਨਾਂ ਤੇ ਕੰਪਲੇਂਟ ਦਿੱਤੀ ਸੀ। ਜੇ ਪੰਜਾਬ ਪੁਲਿਸ ਸਾਡੀ ਕੋਈ ਐਕਸ਼ਨ ਇਹਦੇ ਤੇ ਲੈ ਲੈਂਦੀ ਤੇ ਡੈਫੀਨੇਟਲੀ ਮੈਨੂੰ ਲੱਗਦਾ ਕਿ ਅੱਜ ਜਿਹੜਾ ਇਹ ਕਤਲ ਸੀ ਇਹ ਨਾ ਹੁੰਦਾ, ਜੇ ਪੰਜਾਬ ਪੁਲਿਸ ਇੱਕ ਪਰਚਾ ਦੇ ਦਿੰਦੀ। ਔਰ ਇੱਕ ਚੀਜ਼ ਮਜ਼ੇਦਾਰ ਤੁਹਾਨੂੰ ਇਹ 'ਚ ਹੋਰ ਦੱਸਦਾ, ਸਾਡੇ ਵਾਲੇ ਪੇਜ ਤੋਂ ਬਾਅਦ ਜਿਹੜਾ ਸਾਡੇ ਵਾਲਾ ਪੇਜ ਹੈ, ਇਸ ਇਨਸੀਡੈਂਟ ਤੋਂ ਬਾਅਦ ਸਾਡੇ ਵਾਲਾ ਪੇਜ ਜਿਹੜਾ ਜੀ ਉਹ ਬੈਨ ਕਰ ਦਿੱਤਾ ਗਿਆ। ਥਰੂ ਆਊਟ ਇੰਡੀਆ 'ਚ ਭਾਈ ਮਹਿਰੋਂ ਦਾ ਪੇਜ ਬੈਨ ਕਰ ਦਿੱਤਾ ਗਿਆ। ਪਰ ਅੱਜ ਤੱਕ ਤੁਹਾਨੂੰ ਇਸ ਚੀਜ਼ ਦਾ ਮੈਂ ਕਹਿੰਦਾ ਕਿ ਇਸ ਤੋਂ ਵੱਧ ਦਿਲਚਸਪ ਪਾਰਟ ਹੋ ਹੀ ਨਹੀਂ ਸਕਦਾ ਕਿ ਅੱਜ ਕੰਚਨ ਦੇਵੀ ਇਰਾਂ ਦਾ ਪੇਜ ਵੀ ਚੱਲ ਰਿਹਾ ਔਰ ਅੱਜ ਭਾਜੀ ਉਹ ਜਿਹੜੇ 7-8 ਹੋਰ ਵਿਅਕਤੀ ਨੇ ਉਹਨਾਂ ਦੇ ਪੇਜ ਵੀ ਜਿਹੜੇ ਨੇ ਧੜਾ ਧੜ ਚੱਲ ਰਹੇ ਨੇ। ਸੋ ਪੁਲਿਸ ਨੇ ਨੋ ਡਾਊਟ ਕੱਲ ਅੰਮ੍ਰਿਤਸਰ ਸੀਪੀ ਥਾਣੇ 'ਚ ਇੱਕ ਪਰਚਾ ਦੇ ਦਿੱਤਾ, ਉਹ ਦਿੱਤਾ ਭਾਈ ਮਹਿਰੋਂ ਦੇ ਖਿਲਾਫ ਵੀ ਇਹਨਾਂ ਨੇ ਥ੍ਰੈਟ ਕੀਤਾ, ਪਰ ਅੱਜ ਤੱਕਰ ਜਿਹੜੇ ਇਹ ਵਲਗੈਰਿਟੀ ਪੇਜ ਚਲਾ ਰਹੇ ਨੇ ਲੋਕ, ਇਹਨਾਂ ਤੇ ਅੱਜ ਤੱਕ ਐਕਸ਼ਨ ਨਹੀਂ। ਸੋ ਮੈਂ ਤੁਹਾਡੇ ਚੈਨਲ ਰਾਹੀਂ ਮੰਗ ਕਰੂੰਗਾ ਕਿ ਜੇ ਅਸੀਂ ਗਲਤ ਸੀ ਯਾਰ ਸਾਡੇ ਤੇ ਪਰਚਾ ਦੇਤਾ, ਜੇ ਇਹ ਲੋਕ ਗਲਤ ਨੇ ਤੇ ਇਹਨਾਂ ਤੇ ਵੀ ਜਿਹੜਾ ਪਰਚਾ ਉਹ ਦਓ, ਇਹ ਦੇਣਾ ਬਣਦਾ ਹੈ। ਸੋ ਇਕੁਇਟੀ, ਜਿਹੜੀ ਇਕੁਇਟੀ ਹੈ, ਜਿਹੜੀ ਕਾਨੂੰਨ 'ਚ ਬਰਾਬਰਤਾ ਹੈ, ਉਹਦੇ ਅਸੀਂ ਵੀ ਹੱਕਦਾਰ ਹਾਂ। ਜੇ ਅਸੀਂ ਗਲਤ ਸੀ ਸਾਡੇ ਤੇ ਪਰਚਾ ਦਿੱਤਾ। ਸੋ ਇਹਨਾਂ ਲੋਕਾਂ ਨੂੰ ਤੁਸੀਂ ਖੁੱਲ੍ਹ ਨਹੀਂ ਦੇਤੀ ਕਿ ਜੋ ਮਰਜ਼ੀ, ਇਹਦਾ ਮਤਲਬ ਤਾਂ ਫਿਰ ਸਗੋਂ ਇਹਨਾਂ ਨੂੰ, ਮੈਨੂੰ ਤਾਂ ਪਤਾ ਲੱਗਾ ਇਹਨਾਂ ਨੂੰ ਸਿਕਿਉਰਿਟੀ ਮਿਲ ਗਈ, ਉਹਨੂੰ ਮੈਡਮ ਨੂੰ ਕੱਲ੍ਹ ਨੂੰ ਕੋਈ ਉੱਥੇ ਅੰਮ੍ਰਿਤਸਰ ਦੇ ਨੇ, ਸਿਕਿਉਰਿਟੀ ਦੇਣਾ ਕੋਈ ਮਾੜੀ ਗੱਲ ਨਹੀਂ, ਸਾਨੂੰ ਕੋਈ ਇਤਰਾਜ਼ ਨਹੀਂ, ਪਰ ਸਿਕਿਉਰਿਟੀ ਦੇ ਨਾਲ ਨਾਲ ਉੱਤੇ ਪਰਚਾ ਵੀ ਦੇ ਦਿਓ ਜੋ ਕੁਛ ਕਰ ਰਹੀ ਸੀ।
ਬਾਈ ਜੀ, ਜਿੱਦਾਂ ਕੰਚਨ ਕੁਮਾਰੀ ਦਾ ਕਤਲ ਹੁੰਦਾ, ਉਸ ਤੋਂ ਬਾਅਦ ਜਿਹੜਾ ਭਾਈ Amritpal Mehron ਦੇ ਵੱਲੋਂ ਇੱਕ ਸੰਦੇਸ਼ ਜਾਰੀ ਕੀਤਾ ਜਾਂਦਾ, ਇੱਕ ਵੀਡੀਓ ਜਾਰੀ ਕੀਤੀ ਜਾਂਦੀ ਹੈ ਜਿਸ ਦੇ ਵਿੱਚ 4-5 ਜਿਹੜੇ ਸੋਸ਼ਲ ਮੀਡੀਆ ਇਨਫਲੂਐਂਸਰ ਸੀ ਉਹਨਾਂ ਦਾ ਨਾਮ ਲਿਆ ਜਾਂਦਾ। ਤਾਂ ਉਹਨਾਂ ਦੇ ਵਿੱਚ ਜਿਨ੍ਹਾਂ ਦਾ ਨਾਮ ਲਿਆ ਗਿਆ, ਜੇਕਰ ਉਹਨਾਂ ਦੇ ਨਾਲ ਕੋਈ ਮਿਸ ਹੈਪਨਿੰਗ ਹੁੰਦੀ ਹੈ ਤਾਂ ਨਾਮ Amritpal Mehron ਦਾ ਲੱਗੂਗਾ, ਕਿਉਂਕਿ ਧਮਕੀ ਉਹਦੇ ਵੱਲੋਂ ਦਿੱਤੀ ਗਈ ਸੀਗੀ।
ਚਲੋ ਜੀ, ਹੁਣ ਤਾਂ ਦੇਖੋ ਜਦੋਂ ਦੋਸ਼ੀ ਤੁਸੀਂ ਬਣਾ ਹੀ ਦਿੱਤਾ, ਹੁਣ ਤਾਂ ਤੁਸੀਂ ਨਾਮ ਭਾਵੇਂ ਉਸ ਪਰਚੇ 'ਚ ਕਰ ਲਓ ਤੇ ਚਾਰ ਪਰਚੇ ਭਾਵੇਂ ਹੋਰ ਕਰ ਲਓ, ਹੁਣ ਤਾਂ ਭਾਈ ਮਹਿਰੋਂ ਨੂੰ ਤੁਸੀਂ ਦੋਸ਼ੀ ਡਿਕਲੇਅਰ ਕਰ ਹੀ ਲਿਆ। ਮੈਂ ਇਹ ਗੱਲ ਕਰਦਾ ਕਿ ਦੇਖੋ ਇਸ਼ੂ ਇਹ ਹੈ ਕਿ ਹੁਣ ਵੀ ਤਾਂ ਸਾਡੀ ਜਨਾਬ ਪੁਲਿਸ ਪ੍ਰੈਸ ਤੇ ਪ੍ਰੈਸ ਕਾਨਫਰੰਸ ਕਰ ਰਹੇ ਹੋ, ਹੁਣ ਵੀ ਤਾਂ ਜਾਗੇ ਹੋ। ਜੇ ਇਹੀ ਪਹਿਲਾਂ ਦੇਖ ਲੈਂਦੇ, ਤੁਹਾਡਾ ਸਾਈਬਰ ਕ੍ਰਾਈਮ ਕਿੱਥੇ ਹੈ, ਤੁਹਾਡਾ IT wing ਕਿੱਥੇ ਹੈ, ਕਿਉਂ ਉਹ ਕੁੰਭਕਰਨ ਦੀ ਨੀਂਦ ਸੁੱਤੇ ਹੋਏ ਨੇ? ਉਹਨਾਂ ਨੂੰ ਉਹਨਾਂ ਦੀਆਂ ਡਿਊਟੀਆਂ ਲਾਓ, ਕਮੇਟੀ ਕਨਸਟੀਟਿਊਟ ਕਰੋ। ਹਿੰਦੀ ਫਿਲਮਾਂ ਦੇ ਵਿੱਚ ਸੈਂਸਰ ਬੋਰਡ ਵੀ ਤਾਂ ਹੁੰਦਾ ਹੈ, ਸਾਡੇ ਪੰਜਾਬ ਦੇ ਵਿੱਚ ਇੱਕ ਕਮੇਟੀ ਕਨਸਟੀਟਿਊਟ ਕਰੋ ਜਿਹੜੀ ਇਹਦੀ ਸਕਰੂਟਨਾਈਜ਼ ਕਰੇ, ਜਿਹੜੀ ਮੋਨੀਟਰਿੰਗ ਕਰੇ ਕਿ ਆਹ ਪੇਜਿਸ ਵਲਗੈਰਿਟੀ ਕਰ ਰਹੇ ਨੇ, ਆਹ ਪੇਜਿਸ ਹੀਟਡ ਸਪੀਚ ਦੇ ਰਹੇ ਨੇ, so they have to stop it. ਮੈਂ ਇਹ ਕਹੂੰਗਾ ਕਿ ਇਹਨਾਂ ਪੇਜਿਸ ਨੂੰ ਇਮੀਡੀਏਟਲੀ ਸਟਾਪ ਕਰੋ, ਇਹਨਾਂ ਨੂੰ ਬੈਨ ਕਰੋ ਔਰ ਇਹਨਾਂ ਦੀਆਂ ਜਿਹੜੀਆਂ ਸਟ੍ਰਾਈਕਸ ਨੇ ਉਹ ਮਰਵਾਈਆਂ ਜਾਣ, ਤਾਂ ਕਿ ਇੱਕ ਐਗਜ਼ਾਮਪਲ ਫਿੱਟ ਕਰ ਦਿੱਤੀ ਜਾਵੇ ਕਿ ਅੱਗੇ ਤੋਂ ਕੋਈ ਜੁਰਤ ਨਾ ਕਰੇ ਇਦਾਂ ਦੇ ਪੇਜ ਚਲਾਉਣ ਦੀ।
ਬਾਈ ਜੀ, ਜਿਹੜੀ ਗੱਲ ਮੈਂ ਪਹਿਲਾਂ ਕੀਤੀ ਸੀ, ਜਿਨ੍ਹਾਂ ਨੇ ਬਲਾਤਕਾਰ ਦੀ ਜਿਹੜੀ ਗੱਲ ਕਹੀ ਹੈ ਕਿ ਉਹਦੇ ਨਾਲ ਰੇਪ ਹੋਇਆ ਕਤਲ ਤੋਂ ਪਹਿਲਾਂ, ਉਹਨਾਂ ਦੇ ਖਿਲਾਫ ਐਕਸ਼ਨ ਹੋਊਗਾ?
ਨਹੀਂ, ਜਿਹੜਾ ਰੇਪ ਵਾਲੀ ਗੱਲ ਆ ਉਹ ਤਾਂ ਬਿਲਕੁਲ ਬੇਸਲੈਸ ਗੱਲ ਏ। ਕਦੀ ਮੈਨੂੰ ਲੱਗਦਾ ਪੁਲਿਸ ਨੇ ਅਜੇ ਤੱਕ ਕਿਸੇ ਸਟੇਟਮੈਂਟ 'ਚ ਨਹੀਂ ਕਿਹਾ। ਇੱਕ ਆਹ ਦੋ ਤਿੰਨ ਭਾਈ ਸਾਹਿਬ ਕੋਈ ਪੇਜ ਚਲਾਉਂਦੇ ਨੇ, ਉਹਦਾ ਮੈਂ ਜ਼ਰੂਰ ਦੇਖ ਲਿਆ ਕੱਲ੍ਹ ਪਰਸੋਂ ਦਾ ਵੀ ਇੱਕ ਭਾਈ ਬੋਲ ਰਿਹਾ, ਇੱਕ ਸਰਦਾਰ ਸਾਹਿਬ ਨੇ, ਉਹ ਵੀ ਚਲੋ ਮੈਂ ਉਹਨਾਂ ਦਾ ਨਾਮ ਤਾਂ ਕੀ ਲੈਣਾ, ਆਪੀ ਅਸੀਂ ਐਕਸ਼ਨ ਪਰਿਵਾਰ ਨੂੰ ਪੁੱਛ ਕੇ ਲਵਾਂਗੇ। ਸੋ ਇਹ ਵੀ ਇੱਕ ਅਫੈਂਸ ਹੈ ਕਿ ਤੁਸੀਂ ਰੋਂਗਲੀ ਰਿਊਮਰਸ ਨੂੰ ਸਪਰੈਡ ਕਰਨਾ, ਅਫਵਾਹਾਂ, ਇਹ ਅਫਵਾਹ ਹੋ ਗਈ ਕਿ ਜੇ ਉਹਨਾਂ ਨੇ ਪਹਿਲਾਂ ਰੇਪ ਕੀਤਾ ਤੇ ਫਿਰ ਇੱਦਾਂ ਦਾ ਕੀਤਾ। ਸੋ ਮੈਂ ਇਹਨੂੰ ਸਟਰੋਂਗਲੀ ਕੰਡੈਮ ਕਰਦਾ ਤੇ ਜਿਹੜੇ ਇਹ ਪੇਜਿਸ ਨੇ ਇਹਨਾਂ ਨੂੰ ਵਾਰਨ ਕਰਦੇ ਆ ਕਿ ਤੁਸੀਂ ਜਾਂ ਤਾਂ ਹਟ ਜਾਓ, ਨਹੀਂ ਤੇ ਫਿਰ ਤੁਹਾਡੇ ਖਿਲਾਫ ਲੀਗਲ ਐਕਸ਼ਨ ਲਿਆ ਜਾਏਗਾ।
ਗੱਲ ਕਰੀਏ ਕਿ ਜਦੋਂ ਜਿਹੜੇ ਇੱਥੋਂ ਹੁਣ ਕਹਿ ਦਈਏ ਕਿ ਇੱਕ ਕਿਸਮ ਨਾਲ ਕਾਨੂੰਨ ਤੋਂ ਬਾਹਰ ਚੱਲ ਰਹੇ ਨੇ Amritpal Mehron, ਤਾਂ ਉਸ ਤੋਂ ਬਾਅਦ ਉਹਨਾਂ ਦੇ ਜਿਹੜੇ ਪਿਤਾ ਜੀ ਸੀਗੇ, ਉਹਨਾਂ ਦੀ ਭੈਣ ਸੀਗੀ, ਉਹਨਾਂ ਨੂੰ ਜਿਹੜਾ ਹਿਰਾਸਤ ਦੇ ਵਿੱਚ ਲਿਆ ਗਿਆ ਸੀਗਾ।
ਨਹੀਂ, ਕਾਨੂੰਨ ਤੋਂ ਬਾਹਰ ਤਾਂ ਨਹੀਂ ਆਪਾਂ ਹਜੇ ਤਾਂ it's very initial stage ਨਾ ਭਾਜੀ, ਹਜੇ ਤਾਂ ਇੱਕ ਵੀਕ ਵੀ ਨਹੀਂ ਹੋਇਆ। ਤਾਂ ਨਹੀਂ, ਬਾਗੀ ਡਜ਼ਨਟ ਮੀਨ ਭਾਜੀ, ਬਾਗੀ ਇੱਕ ਵਰਡ ਜਿਹੜਾ ਹੈਗਾ ਉਹ in other words we are saying it's a PO, ਜਿਹਨੂੰ ਭਗੌੜਾ ਕਹਿੰਦੇ ਆਪਾਂ।
ਕਿਉਂਕਿ ਉਹਨਾਂ ਨੇ ਕਿਹਾ ਮੈਂ ਬਾਗੀ ਹਾਂ ਹਲੇ। ਜੀ ਜੀ
ਭਗੌੜਾ ਜਿਹੜਾ ਹੈ ਉਹ ਐਟਲੀਸਟ 3 ਮਹੀਨੇ ਤਾਂ ਤੁਸੀਂ ਮੰਨ ਕੇ ਚੱਲੋ ਤਫਤੀਸ਼ ਦੌਰਾਨ।
ਜੀ ਜੀ
ਹਜੇ ਤਾਂ ਯਾਰ it's very initial stage, ਦੇਖਾਂਗੇ ਅਸੀਂ, ਕੋਈ ਭਗੌੜੇ ਨਹੀਂ ਹੈਗੇ, ਠੀਕ ਹੈ। ਜੇ ਕੱਲ੍ਹ ਨੂੰ ਤਫਤੀਸ਼ ਦੇ ਵਿੱਚ ਜ਼ਰੂਰਤ ਪਏਗੀ ਤਾਂ ਡੈਫੀਨੇਟਲੀ ਅਸੀਂ ਕਰਾਂਗੇ, ਅਵੇਲ ਕਰਾਂਗੇ, ਅਸੀਂ ਬਿਲਕੁਲ ਨਹੀਂ ਭੱਜਾਂਗੇ।
ਜੀ
ਸਾਨੂੰ ਤਾਂ ਇਹ ਦਿਸ਼ਾ ਨਿਰਦੇਸ਼ ਦਿੱਤੇ ਗਏ ਨੇ ਉਹਨਾਂ ਵੱਲੋਂ।
ਜੀ। ਪਰ ਕੁਝ ਲੋਕਾਂ ਦੇ ਵੱਲੋਂ ਕਿਹਾ ਜਾਂਦਾ ਹੈ ਕਿ ਜੇਕਰ ਉਹਨਾਂ ਨੂੰ ਪਹਿਲਾਂ ਸਮਝਾਇਆ ਸੀ, ਪਿਆਰ ਨਾਲ ਵੀ ਸਮਝਾ ਕੇ ਦੇਖਿਆ, ਕਹਿੰਦੇ ਕੀ ਕਤਲ ਕਰਨਾ ਸਹੀ ਹੈ, ਕਾਨੂੰਨ ਨੂੰ ਆਪਦੇ ਹੱਥ 'ਚ ਲੈਣਾ ਸਹੀ ਹੈ?
ਨਹੀਂ, ਦੇਖੋ, ਮੈਂ ਜਸਟੀਫਾਈ ਤਾਂ ਇਸ ਚੀਜ਼ ਨੂੰ ਨਹੀਂ ਕਰਾਂਗਾ ਐਜ਼ ਐਡਵੋਕੇਟ ਕਿ ਕਾਨੂੰਨ ਨੂੰ ਸਾਨੂੰ ਕਦੀ ਵੀ ਆਪਣੇ ਹੱਥ 'ਚ ਨਹੀਂ ਲੈਣਾ ਚਾਹੀਦਾ।
ਜੀ ਜੀ ਜੀ
ਇਹ ਗੱਲ ਨੂੰ ਮੈਂ ਐਪਰੀਸ਼ੀਏਟ ਨਹੀਂ ਕਰਾਂਗਾ।
ਜੀ
ਬਟ ਸਮ ਟਾਈਮ ਤੁਹਾਨੂੰ ਮੈਂ ਜਿਵੇਂ ਦੱਸ ਕੇ ਬੈਠਾ ਕਿ ਜਦੋਂ ਬੰਦਾ ਰੋਸ 'ਚ ਹੁੰਦਾ ਹੈ, ਨਿਰਾਸ਼ਾ 'ਚ ਹੁੰਦਾ ਹੈ, ਬੰਦੇ ਨੂੰ ਲੱਗਦਾ ਕਿ ਮੈਨੂੰ ਇਨਸਾਫ ਨਹੀਂ ਮਿਲਣਾ, ਉਦੋਂ ਹੀ ਕੋਈ ਇੱਦਾਂ ਦਾ ਸਟੈਪ ਲੈਂਦਾ ਜੀ।
ਜੀ ਜੀ ਜੀ
ਅਦਰਵਾਈਜ਼ ਤਾਂ ਤੁਹਾਨੂੰ ਵੀ ਪਤਾ ਹੈ ਕਿਉਂਕਿ ਇਸ ਚੀਜ਼ ਨੂੰ ਅਸੀਂ ਜਸਟੀਫਾਈ ਨਹੀਂ ਕਰਦੇ, ਬਟ ਉਹ ਕਿਤੇ ਨਾ ਕਿਤੇ ਉਹ ਸਰਕਮਸਟੈਂਸ ਇੱਦਾਂ ਦੇ ਬਣ ਜਾਂਦੇ ਨੇ ਕਿ ਜਦੋਂ ਦੂਜੀ ਧਿਰ ਤੁਹਾਨੂੰ ਪ੍ਰਵੋਕ ਕਰੀ ਜਾਵੇ, ਓਪਨਲੀ ਚੈਲੰਜ ਕਰੀ ਜਾਵੇ, ਤੁਸੀਂ ਨਹੀਂ ਸਟਾਪ ਹੋ ਰਹੇ।
ਜੀ
ਸੋ ਉਹਦੇ ਵਿੱਚ ਮੈਂ ਤਾਂ ਕਹੂੰਗਾ ਕਿ ਇਹਦੇ ਵਿੱਚ ਸਾਰੀ ਘਟਨਾ ਦੇ ਵਿੱਚ ਕਿਤੇ ਨਾ ਕਿਤੇ ਪੁਲਿਸ ਦਾ ਵੀ ਰੋਲ ਵੱਡਾ ਹੈ। ਜੇ ਟਾਈਮਲੀ ਐਕਸ਼ਨ ਲੈ ਲੈਂਦੀ ਪੁਲਿਸ ਤੇ ਮੈਨੂੰ ਲੱਗਦਾ ਨਹੀਂ ਕਿ ਇਸ ਇਨਸੀਡੈਂਟ ਜਿਹੜਾ ਸੀ ਇਹ ਹੁੰਦਾ।
ਜੀ। ਜਿੱਦਾਂ ਵਕੀਲ ਸਾਹਿਬ, ਪਹਿਲਾਂ ਇੱਕ ਜਿਹੜੀ ਹੈ ਜਸਵੰਤ ਸਿੰਘ ਖਾਲੜਾ 'ਤੇ ਮੂਵੀ ਬਣਦੀ ਹੈ, ਉਸ 'ਤੇ ਕਈ ਕੱਟ ਲਾਏ ਜਾਂਦੇ ਨੇ, ਉਸ ਤੋਂ ਬਾਅਦ ਵੀ ਜਿਹੜੀ ਹੈ ਉਸ ਦੀ ਰਿਲੀਜ਼ਿੰਗ ਰੋਕ ਦਿੱਤੀ ਜਾਂਦੀ ਹੈ। ਪਰ ਇੱਦਾਂ ਦੇ ਜਿਹੜਾ ਕੰਟੈਂਟ ਹੈ, ਜਿੱਦਾਂ ਹੁਣ ਚੈਨਲ ਨੇ ਉਹਨਾਂ 'ਤੇ ਕੋਈ ਵੀ ਇੱਦਾਂ ਦਾ ਜਿਹੜਾ ਵਲਗਰ ਹੈ ਸ਼ਬਦ ਲਿਖ ਦਈਏ ਤਾਂ ਜਿਹੜੇ ਚੈਨਲ ਬੰਦ ਕਰਨ ਤੱਕ ਨੌਬਤ ਆ ਜਾਂਦੀ ਹੈ। ਪਰ ਇੱਦਾਂ ਦੇ ਕੰਟੈਂਟ ਨੂੰ ਜਿਹੜਾ ਉਹ ਕਿਉਂ ਨਹੀਂ ਕੋਈ ਜਿਹੜਾ ਉਹ ਹੁੰਦਾ, ਇਹਨਾਂ 'ਤੇ ਕਿਉਂ ਨਹੀਂ ਐਕਸ਼ਨ ਹੁੰਦਾ ਕੋਈ?
ਦੇਖੋ, ਮੈਂ ਤੁਹਾਡੇ ਨੂੰ ਇੱਕ ਤੁਹਾਡੇ ਚੈਨਲ ਰਾਹੀਂ ਇੱਕ ਚੀਜ਼ ਕਰੂੰਗਾ।
ਜੀ
ਜਸਵੰਤ ਸਿੰਘ ਖਾਲੜੇ ਦਾ ਤੁਸੀਂ ਨਾਮ ਲਿਆ, ਹੁਣ ਉਹਦੇ ਤੇ ਫਿਰ ਸੈਂਸਰ ਬੋਰਡ ਬੈਠਾ ਹੈ।
ਜੀ ਜੀ।
ਉਹਨਾਂ ਨੂੰ ਇਹ ਲੱਗਾ ਕਿ ਸ਼ਾਇਦ ਸਟੇਟ ਦਾ ਲਾਅ ਐਂਡ ਆਰਡਰ disturb ਨਾ ਹੋ ਜਾਵੇ।
ਜੀ।
ਤਾਂ ਜੇ ਤੁਸੀਂ ਉਹ ਸੈਂਸਰ ਬੋਰਡ ਬਿਠਾਇਆ ਹੋਇਆ, ਇਹ ਚੀਜ਼ ਦੀ ਮੈਂ ਡਿਮਾਂਡ ਕਰ ਰਿਹਾ ਕਿ ਤੁਸੀਂ ਇਹ ਜਿਹੜੀ ਵਲਗੈਰਿਟੀ ਜਿਹੜੀ ਚੱਲ ਰਹੀ ਹੈ ਸੋਸ਼ਲ ਮੀਡੀਆ ਤੇ, ਅਲੱਗ-ਅਲੱਗ ਲੋਕ ਪੇਜ ਰਨ ਕਰ ਰਹੇ ਨੇ ਜਾਂ ਨੰਗੇਜ ਵੀਡੀਓਜ਼ ਬਣਾ ਕੇ ਪਾਉਂਦੇ ਨੇ ਜਾਂ ਅੱਧ ਕੱਪੜਿਆਂ 'ਚ ਪਾਉਂਦੇ ਨੇ ਜਾਂ ਫਿਰ ਉਸ ਤੋਂ ਬਾਅਦ ਹੇਟਡ ਸਪੀਚਿਸ ਕਰ ਰਹੇ ਨੇ, ਕਈ ਲੋਕ ਹੈਗੇ ਨੇ, ਅਸੀਂ ਦੇਖਦੇ ਹਾਂ।
ਜੀ। ਜੀ।
ਪਰ ਇਹਨਾਂ ਲੋਕਾਂ ਤੇ ਇੱਕ ਕਮੇਟੀ ਕਨਸਟੀਚਿਊਟ ਕਰੋ। ਹੱਥ ਬੰਨ੍ਹ ਕੇ ਬੇਨਤੀ ਏ, ਯੂਥ ਦੇਖਦਾ ਹੈ, ਫੋਲੋ ਕਰਦਾ ਹੈ। ਭਾਈ ਮਹਿਰੋਂ ਹੋਰਾਂ ਦਾ ਕੋਈ ਪਰਸਨਲ ਰੰਜਿਸ਼ ਨਹੀਂ ਸੀ, ਉਹਨਾਂ ਨੇ ਕੋਈ ਧਰਮ ਦੀ ਗੱਲ ਨਹੀਂ ਇਕੱਲੇ ਕਰਕੇ ਕੀਤੀ। ਉਹਦੇ 'ਚ ਸਾਡੇ ਹਿੰਦੂ ਵੀਰਾਂ ਦੇ ਬੱਚੇ, ਸਾਡੇ ਕ੍ਰਿਸਚਨ ਦੇ, ਸਾਡੇ ਮੁਸਲਮਾਨਾਂ ਦੇ, ਸਾਡੇ ਸਿੱਖਾਂ ਦੇ, ਪੰਜਾਬੀ ਬੱਚੇ, ਹਰਿਆਣੇ ਦੇ ਬੱਚੇ, ਜਿਹੜੇ ਜਿਹੜੇ ਨਾਰਥ ਵਾਲੇ ਨੇ, ਮੈਂ ਤਾਂ ਨਾਰਥ ਵਾਲਿਆਂ ਦੀ ਗੱਲ ਕਰੂੰਗਾ, ਉਹ ਸਾਰੇ ਦੇਖ ਰਹੇ ਸੀ। ਗੱਲ ਪੰਜਾਬ ਦੀ ਹੋ ਰਹੀ ਹੈ, ਇਕੱਲੇ ਧਰਮ ਦੀ ਗੱਲ ਨਹੀਂ ਹੋ ਰਹੀ। ਸੋ ਜੇ ਕੋਈ ਵੀ ਉਹਨਾਂ ਨੇ ਕੋਈ ਸਟੈਪ ਕਿਸੇ ਵੀ ਤਰ੍ਹਾਂ ਦਾ ਕਿਸੇ ਨੇ ਲਿਆ, ਹਜੇ ਨਹੀਂ ਮੈਂ ਇਹ ਗੱਲ ਮੰਨਣੀ ਹੈਗੀ ਕਿ ਉਹ ਭਾਈ ਸਾਹਿਬ ਨੇ ਕੀਤਾ ਜੀ, ਇਹਨੇ ਕੀਤਾ, ਤਾਂ ਮੈਟਰ ਆਫ ਟ੍ਰਾਇਲ ਰਹੇਗਾ।
ਜੀ।
ਤੇ ਜੇ ਕਿਸੇ ਨੇ ਕੀਤਾ ਤੇ ਉਹਦੇ ਪਿੱਛੇ ਰੋਲ ਐਟਲੀਸਟ ਜ਼ਰੂਰ ਦੇਖਿਆ ਜਾਵੇ ਕਿ ਇਹਦੇ ਪਿੱਛੇ ਸਿੱਟੇ ਕੀ ਸੀ।
ਜੀ।
ਸੋ ਸਟੇਟ ਨੇ ਕਿੱਥੇ ਆ ਕੇ ਲੈਕ ਕੀਤਾ, ਕਿਤੇ ਨਾ ਕਿਤੇ ਸਟੇਟ ਦੇ ਹੱਥੋਂ ਨਲਾਇਕੀ ਹੋਈ, ਪੁਲਿਸ ਦੇ ਹੱਥੋਂ ਨਲਾਇਕੀ ਹੋਈ।
ਜੀ। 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 ਜੀ।
ਸੋ ਉਸ ਨਲਾਇਕੀ ਨੂੰ ਕਵਰ ਕਰੋ।
ਜੀ।
ਐਟਲੀਸਟ ਮੈਂ ਕਹੂੰਗਾ ਕਿ ਕਿਸੇ ਦੀ ਜਾਨ ਨਾ ਜਾਵੇ ਤੇ ਇੱਥੋਂ ਤੱਕ ਨੌਬਤ ਨਾ ਆਵੇ।
ਜੀ। ਤਾਂ ਆਖਰੀ ਸਵਾਲ ਵਕੀਲ ਸਾਹਿਬ, ਕੀ ਇਸ ਕੇਸ ਦੇ ਵਿੱਚ ਕਿਹੜੀਆਂ ਤਿਆਰੀਆਂ ਚੱਲ ਰਹੀਆਂ ਨੇ ਜਾਂ ਫਿਰ ਜਿਹੜੇ ਭਾਈ Amritpal Singh Mehron ਨੇ ਉਹ ਸਾਹਮਣੇ ਆ ਸਕਦੇ ਨੇ?
ਦੇਖੋ, ਮੈਂ ਸਾਹਮਣੇ ਹੋਣ ਦੀ ਗੱਲ ਤਾਂ ਇਹ ਹੈ ਕਿ ਅਸੀਂ ਦੇਖਾਂਗੇ ਜਦੋਂ ਕੋਈ ਰਾਈਟ ਟਾਈਮ ਆਏਗਾ।
ਜੀ। ਜੀ।
ਪੁਲਿਸ ਦੀ ਵੀ ਥੋੜ੍ਹੀ ਜਿਹੀ ਅਪਰੋਚ ਦੇਖਾਂਗੇ, ਕਿਉਂਕਿ ਹੁਣ ਉਹਦੇ ਘਰਦਿਆਂ ਨੂੰ, ਉਹਦੇ ਫਾਦਰ ਨੂੰ ਚੱਕ ਲਿਆਏ, ਉਹਦੀ ਮਦਰ ਨੂੰ, ਉਹਦੀ ਸੌਰੀ ਸਿਸਟਰ ਨੂੰ ਲੈ ਆਏ।
ਜੀ। ਜੀ। ਜੀ।
ਇਹ ਚੀਜ਼ਾਂ ਕਿਤੇ ਨਾ ਕਿਤੇ ਜੱਜਮੈਂਟ ਸੁਪਰੀਮ ਕੋਰਟ ਦੀਆਂ ਵੀ ਨੇ ਕਿ ਤੁਸੀਂ you are not supposed to harass the family members.
ਜੀ। ਜੀ।
So it's a totally wrong, it's a wrong trend basically followed by the Punjab Police and we are strongly, strongly condemn this act.
ਜੀ। ਜੀ। ਜੀ।
ਸੋ ਮੈਂ ਇਹਨੂੰ ਕਦੀ ਵੀ ਐਪਰੀਸ਼ੀਏਟ ਨਹੀਂ ਕਰਾਂਗੇ ਔਰ ਅਸੀਂ ਇਹ ਚੀਜ਼ ਕਵਾਂਗੇ ਕਿ ਪੁਲਿਸ ਨੇ ਠੀਕ ਹੈ ਆਪਣਾ ਸਿਸਟਮ ਅਡਾਪਟ ਕਰੋ।
ਜੀ। ਜੀ।
ਜਿਹੜੇ ਕੰਟਰੀ 'ਚ ਗਏ ਨੇ, ਤੁਸੀਂ ਉੱਥੇ LOCs issue ਕਰ ਸਕਦੇ ਹੋ, ਤੁਸੀਂ ਕੂਟਨੀਤਿਕ ਤਰੀਕੇ ਨਾਲ ਉਹਨਾਂ ਨਾਲ ਟਾਈ ਅਪ ਕਰ ਸਕਦੇ ਹੋ through Ministry of Foreign Affairs.
ਜੀ। ਜੀ। ਜੀ।
ਤੁਸੀਂ ਉਹਨਾਂ ਨੂੰ ਲੈ ਕੇ ਆਉਣ ਬਾਰੇ ਕੋਈ ਨਾ ਕੋਈ ਸਿਸਟਮ ਕਰ ਲਓ, ਥੋੜ੍ਹਾ ਜਿਹਾ ਨਾਲੇ ਟਾਈਮ ਦਿਓ।
ਜੀ।
ਹੁਣ ਇਸ ਰੀਸੈਂਟਲੀ ਬਠਿੰਡੇ ਯਾਰ ਉਹ ਹੋਇਆ ਇੰਜੀਨੀਅਰ ਦਾ ਜਿਹੜਾ ਥਰਡ ਡਿਗਰੀ ਟੌਰਚਰ ਹੋਇਆ, ਉਹਦੇ ਵਿੱਚ ਤੁਸੀਂ ਮੁਨਸ਼ੀ ਸਾਹਿਬ ਨੂੰ ਤਾਂ ਹਜੇ ਤੱਕ ਅਰੈਸਟ ਨਹੀਂ ਕਰ ਪਾਏ।
ਜੀ। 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 ਹੂੰ।
ਤੁਸੀਂ ਦੱਸੋ ਮੈਨੂੰ, ਹਜੇ ਤੱਕ ਮੁਨਸ਼ੀ ਸਾਹਿਬ ਉਹਦੇ ਤੇ ਅਰੈਸਟ ਨਹੀਂ ਹੋਏ, ਤੇ ਉਹਦੇ ਕੀ ਤੁਸੀਂ ਪੁਲਿਸ ਦੇ ਮੁਲਾਜ਼ਮ ਜਿਹੜੇ ਨੇ ਉਹਨਾਂ ਦੇ ਫਾਦਰ ਨੂੰ ਤੇ ਸਿਸਟਰ ਨੂੰ ਵੀ ਇੱਦਾਂ ਹੀ ਲਾਏ ਸੀ?
ਜੀ। ਜੀ। ਜੀ।
ਜਿਹੜਾ ਹੁਣ ਤੁਸੀਂ ਅੱਜ ਦਿਨ 4 ਨਹੀਂ ਹੋਏ ਜੁਮੇ ਜੁਮੇ, ਹਜੇ ਤਾਂ ਨਵੇਂ ਨਵੇਂ ਹਜੇ ਤਾਂ ਹੋਇਆ, ਹਜੇ ਤਾਂ ਕੋਈ ਟਾਈਮ ਨਿਕਲਿਆ ਨਹੀਂ, ਠੀਕ ਹੈ।
ਜੀ ਜੀ
ਤਾਂ ਤੁਸੀਂ ਜੇਕਰ ਉਹਨਾਂ ਨੂੰ ਚੱਕ ਕੇ ਲੈ ਕੇ ਆ ਸਕਦੇ ਹੋ ਤੇ ਇਹ ਤਰੀਕਾ ਜਿਹੜਾ ਹੈ, ਦੇਖੋ ਉਹਦਾ ਫਾਦਰ ਵਿਚਾਰਾ ਘਰੇ ਹੋਏਗਾ, ਉਹਦੀ ਸਿਸਟਰ ਯਾਰ ਕਿਤੇ ਵਿਆਹੀ ਨੇ, ਯਾਰ ਹਰੇਕ ਬੰਦਾ ਇੱਕ ਇੱਜ਼ਤ ਰੱਖਦਾ ਭਾਜੀ, ਕਿਸੇ ਦੀ ਧੀ ਭੈਣ।
ਜੀ ਹੂੰ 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 ਜੀ ਜੀ
ਮੈਨੂੰ ਲੱਗਦਾ ਕਿ ਆਪਾਂ ਐਟਲੀਸਟ ਜਿਹੜੀਆਂ ਇਹ ਰੋਂਗ ਟੈਕਸਿਸ ਨੇ, ਮੈਂ ਇਹਨਾਂ ਨੂੰ ਐਪਰੀਸ਼ੀਏਟ ਨਹੀਂ ਕਰਾਂਗਾ।
ਜੀ
Police they have to stop it.
ਜੀ
ਹੁਣ ਇਸ ਚੀਜ਼ ਦੇ ਵਿੱਚੋਂ ਪੁਲਿਸ ਨੂੰ ਪੁਰਾਣੀ ਜਿਹੜੀ ਇਹ ਜਿਹੜਾ ਇਹ ਇੱਕ ਤੌਰ ਤਰੀਕੇ ਨੇ ਕਿਸੇ ਨੂੰ ਪ੍ਰੈਸ਼ਰਾਈਜ਼ ਕਰਨ ਦੇ, ਇਹਨਾਂ ਨੂੰ ਐਟਲੀਸਟ ਮੈਨੂੰ ਲੱਗਦਾ ਛੱਡ ਦੇਣਾ ਚਾਹੀਦਾ।
ਜੀ ਜੀ। ਜਿਵੇਂ ਵਕੀਲ ਸਾਹਿਬ, ਤੁਸੀਂ ਪਹਿਲਾਂ ਐਨਕਾਊਂਟਰ ਦੀ ਗੱਲ ਕੀਤੀ ਸੀ ਕਿ ਸਾਡੇ ਪੁਲਿਸ ਨੂੰ ਜਿਹੜਾ ਹੁਣ ਇੱਕ ਐਨਕਾਊਂਟਰ ਦਾ ਚਾਅ ਚੜ੍ਹਿਆ ਹੋਇਆ, ਤੁਸੀਂ ਗੱਲ ਕਹੀ ਸੀ ਕਿ ਨਿੱਤ ਨਵੇਂ ਜਿਹੜੇ ਐਨਕਾਊਂਟਰ ਹੁੰਦੇ ਨੇ, ਤਾਂ ਇਹਦੇ ਵਿੱਚ ਖਦਸ਼ਾ ਜਤਾਉਂਦੇ ਹੋ ਤੁਸੀਂ ਐਨਕਾਊਂਟਰ ਦਾ?
ਨਹੀਂ, ਚਾਅ ਤਾਂ ਨਹੀਂ ਮੈਂ ਕਹੂੰਗਾ ਵੀ ਚਾਅ ਚੜ੍ਹਿਆ ਹੋਇਆ, ਇਹ ਤਾਂ ਨਹੀਂ ਮੈਂ ਗੱਲ ਨੂੰ, ਮੈਂ ਇਸ ਚੀਜ਼ ਨੂੰ ਜੇ ਮੇਰੇ ਕੋਈ ਮੂੰਹੋਂ ਗੱਲ ਹੋਈ ਹੈ ਤਾਂ ਉਹਨੂੰ ਮੈਂ ਵਿਡਰੋ ਕਰਦਾ।
ਜੀ
ਮੈਂ ਇਹ ਕੋਈ ਚਾਅ ਵਾਲੀ ਗੱਲ ਤਾਂ ਨਹੀਂ ਹੁੰਦੀ ਕਿਸੇ ਦਾ ਐਨਕਾਊਂਟਰ ਕਰਨਾ।
ਜੀ ਜੀ
ਹਾਂ, ਬਟ ਸਾਡੇ ਵਾਲੇ ਬੰਦੇ ਥੋੜ੍ਹੇ ਜਿਹੇ ਮੈਨੂੰ ਲੱਗਦਾ ਕਿ ਅੱਜ ਕੱਲ੍ਹ ਇਹ ਚੀਜ਼ ਅਡਾਪਟ ਕੀਤੀ ਹੋਈ ਹੈ।
ਜੀ
ਇਹ ਇਹਨਾਂ ਚੀਜ਼ਾਂ ਲਈ ਜੋ ਇਹਨਾਂ ਦਾ ਪੁਰਾਣਾ ਜੇ ਅਸੀਂ ਰੈਕਡ ਕੱਢਦੇ ਹਾਂ ਤਾਂ ਐਕਸਪਰਟ ਵੀ ਨੇ।
ਜੀ ਜੀ
ਸੋ ਖਦਸ਼ਾ ਸਾਨੂੰ ਕਿ ਐਵੇਂ ਕਿਤੇ ਲਿਆ ਕੇ ਜੀ ਉਹਨੂੰ ਫਲਾਣੀ 'ਤੇ ਲੈ ਆਏ ਹਾਂ ਅਤੇ ਉਹਨੂੰ ਲਿਆ ਕੇ ਮੌਕਾ ਜਿਹਾ ਬਣਾ ਕੇ ਕਰ ਨਾ ਦੇਣ।
ਜੀ ਜੀ
ਸੋ ਬੀਇੰਗ ਏ ਕੌਂਸਲ ਅਸੀਂ ਦੇਖਣਾ ਕਿ ਉਹਦੀ ਸੇਫਟੀ, ਉਹਦੀ ਲਾਈਫ ਰਿਸਕ ਜਿਹੜੀ ਹੈ, ਉਹਨੂੰ ਪਹਿਲਾਂ ਅਸੀਂ ਸੇਫ ਕਰੀਏ, ਅਤੇ ਇਹ ਉਦੋਂ ਹੋਏਗਾ ਜਦੋਂ ਅਸੀਂ ਸਰੈਂਡਰ ਵਾਲੇ ਪਾਸੇ ਆਵਾਂਗੇ।
ਜੀ
ਹਜੇ ਤਾਂ ਕੋਈ ਇੱਦਾਂ ਦੀ ਮੈਂ ਕਰਨਾ ਨਹੀਂ ਕੁਛ। ਹਾਂਜੀ,
ਜੀ। ਸਮਾਂ ਦੇਣ ਦੇ ਲਈ ਬਹੁਤ ਬਹੁਤ ਧੰਨਵਾਦ ਜੀ।
ਬਹੁਤ ਬਹੁਤ ਧੰਨਵਾਦ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸੋ ਇਹ ਸਨ Ghuman brothers ਜੀ, ਜਿਨ੍ਹਾਂ ਨੇ ਸਾਡੇ ਨਾਲ ਗੱਲਬਾਤ ਕੀਤੀ ਹੈ ਤੇ ਕਿ ਜਿਹੜਾ ਪੂਰਾ ਕੰਚਨ ਕੁਮਾਰੀ ਦਾ ਕੇਸ ਹੈ, ਕਤਲ ਕੇਸ ਹੈ, ਉਸ ਦੇ ਬਾਰੇ ਵਿਚਾਰ ਚਰਚਾ ਕੀਤੀ ਹੈ ਤੇ Amritpal Singh Mehron ਦੇ ਵੱਲੋਂ ਜਿਹੜਾ ਇਹਨਾਂ ਦੇ ਵੱਲੋਂ ਪੱਖ ਰੱਖਿਆ ਜਾਊਗਾ, ਉਹ ਦਲੀਲਾਂ ਰੱਖੀਆਂ ਜਾਣਗੀਆਂ ਤੇ ਅੱਗੇ ਕੀ ਇਸ ਤੇ ਨਤੀਜਾ ਆਉਂਦਾ ਉਹ ਸਮਾਂ ਦੱਸੇਗਾ।